ਹਾਏ ਕੀ ਗੱਲਾਂ ਡੇ, ਕਿਤੇ ਨਖੱਤੀ ਕਿਤੇ ਘਰ ਪੁਜਾਰੀ ਨਾ ਸਾਡਾ ਲੈ ਜੇ ਲੁੱਟ ਪੁੱਟ ਕੇ। ਕੀ ਕਰਾਂ ਹੁਣ ਮੈਂ? ਪੇਸ਼ ਨਹੀਂ ਹੁਣ ਮੇਰੀ ਕੋਈ ਜਾਣ ਡਈ, ਕੀ ਕਰਾਂ ਮਣਾ?
ਕੀ ਆ?
ਭਤੀਜੀ ਕਿੱਥੇ ਤੇਰੀ?
ਉਹਦਾ ਵਿਆਹ ਹੋ ਗਿਆ।
ਵਿਆਹ ਕਿੱਥੇ ਹੋ ਗਿਆ?
ਤੇ ਵਿਆਹ ਕਰ ਦਿੱਤਾ ਮੈਂ, ਕਿੰਨੇ ਦਿਨ ਹੋ ਗਏ ਕੱਲੀ ਆਉਣ ਡਈ ਆ, ਤੈਨੂੰ ਨੀ ਪਤਾ ਕੱਲੀ ਆਉਣ ਡਈ ਆ ਇਹ?
ਉਹਦਾ ਵਿਆਹ ਤੇ ਮੇਰੇ ਨਾਲ ਹੋਣਾ ਸੀ।
ਉਹ ਜਾ ਉਹ ਜਾ ਕੰਮ ਕਰ ਜਾ ਕੇ, ਤੁਹਾਡੇ ਨਾਲ ਵਿਆਹ ਹੋਣਾ ਸੀ? ਤੂੰ ਕੌਣ ਵਾ?
ਮੈਂ ਉਹ ਘਰ ਦਾ ਮਾਲਕ।
ਹੋ- ਹੋਏਗਾ ਤੂੰ, ਉਹਦਾ ਵਿਆਹ ਹੋ ਗਿਆ, ਬਹੁਤ ਸੁਖੀ ਵਸਣ ਡਈ ਉਹ ਤੇ।
ਮੈਂ ਉਹਨਾਂ ਨਾਲ ਵਿਆਹ ਕਰਾਉਣਾ ਵਾ।
ਤੇ ਕਰਾਈ ਜਾ ਜਿਹਦੇ ਨਾਲ ਕਰਾਉਣਾ ਵਾ।
ਮੈਂ ਨੈਣੀ ਨਾਲ ਕਰਾਉਣਾ ਵਿਆਹ।
ਤੂੰ ਬੋਲਦਾ ਕੀ ਆ? ਤੂੰ ਕੀ ਕਹਿਣਾ ਚਾਹੁੰਦਾ ਵਾ?
ਜੇ ਮੈਂ ਮੰਨੇ ਨੂੰ ਇੱਥੋਂ ਆਵਾਜ਼ ਮਾਰੀ ਤੇ ਆਵਾਜ਼ ਉਹਨੇ ਸੁਣਨੀ ਨਹੀਂ। ਵੇਖ ਲੈ ਏਡਾ ਵੇਖ ਬਦ ਦਿਮਾਗ ਮੋਟਾ ਹੀ, ਕਿਤੇ ਇੱਧਰ ਵੇਂਦਾ ਵੀ ਨਹੀਂ ਆ, ਕਿੱਡਾ ਉਹਦੇ ਵਿੱਚ ਖੁੱਭ ਕੇ ਗੱਲਾਂ ਕਰਨ ਡਿਆ ਉਹਦੇ ਨਾਲ। ਵੇ ਨਖੱਤਿਆ ਇੱਧਰ ਵੇਖ ਲੈ ਕਿਤੇ। ਮਾਰਾਂ ਆਵਾਜ਼, ਸ਼ਰਮਿੰਦੀ ਤੇ ਹੋਊਗੀ। ਕਿਹੜਾ ਝੋਲਾ ਜਿਹਾ ਪਾ ਕੇ ਤੁਰੀ ਰਹਿੰਦੀ ਇੱਧਰ ਨੂੰ। ਇਹਨੇ ਏਦਾਂ ਨਹੀਂ ਹਟਣਾ, ਪਤਾ ਕੀ ਕਰਾਂ, ਕੋਈ ਚੰਗੀ ਸਕੀਮ ਲਾਉਣੀ ਇਹਨੂੰ ਹਟਾਉਣ ਵਾਸਤੇ। ਇੱਕ ਤੇ ਨੇ ਚਾਚੇ ਦੇ ਘਰ ਲੈ ਜਾਣਾ ਲੁੱਟ ਫੁੱਟ ਕੇ ਤੇ ਇੱਕ ਨੇ ਸਾਡਾ, ਅਸੀਂ ਤਾਂ ਮਸਾਂ ਇੰਨੀ ਉਤਰ ਬਣਾਇਆ ਵਾ। ਵੇ ਮੰਨਿਆ, ਵੇ ਵੇ ਮੰਨੇ, ਵੇਖ ਵੇਖ ਕੇ ਨਾ ਇੱਧਰ ਨੂੰ ਤਾਂ ਮੂੰਹ ਪਰਾਂ ਨੂੰ ਕਰ ਲਿਆ।
ਮੈਂ ਤੇਰੀ ਭਤੀਜੀ ਨੈਣੀ ਨਾਲ ਵਿਆਹ ਕਰਾਉਣਾ ਵਾ।
ਉਹਦਾ ਵਿਆਹ ਹੋ ਗਿਆ ਵਾ।
ਤੇ ਉਹਦਾ ਤਲਾਕ ਦਵਾ ਦੇ।
ਸ਼ਾਬਾਸ਼, ਸਾਡੇ ਵਿੱਚ ਇਹ ਕੰਮ ਨਹੀਂ ਹੈਗੇ, ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ, ਇਹ ਤੁਹਾਡੇ ਚ ਰਿਵਾਜ ਹੋਊਗਾ।
ਤਲਾਕ ਨਹੀਂ ਦੇਣਾ?
ਨਹੀਂ ਦੇਣਾ।
ਫਿਰ ਦੋ ਵਿਆਹ ਕਰਾ ਲਏ ਉਹਨੂੰ ਕਹਿ।
ਅੱਛਾ, ਕਾਤਲ ਦਾ ਬੱਚਾ, ਦਫਾ ਹੋ ਜਾ ਇੱਥੋਂ।
ਕਾਲ ਬੱਚਾ ਮੈਂ ਅੱਜ ਕਾਢੇ ਮਾਰੇ ਤੇ ਤੈਨੂੰ ਪਤਾ ਲੱਗ ਹੀ ਵੀ ਗਿਆ ਵਾ। ਕਾਢੀਆਂ ਦਾ ਕਾਹਦਾ ਖੂਨ ਹੁੰਦਾ ਵਾ। ਮੈਂ ਭੂਆ ਦੇ ਮਗਰ ਹੀ ਜਾਣਾ, ਮੈਨੂੰ ਨੈਣੀ ਚਾਹੀਦੀ ਆ। ਭੂਆ ਚਾਚੀ ਦੱਸ ਦੇ ਕਿੱਥੇ ਭਤੀਜੀ?
ਭੌਂਕੀ ਜਾ।
ਕਿੱਥੇ ਭਤੀਜੀ ਤੇਰੀ?
ਤੂੰ ਬਦਤਮੀਜ਼ ਵਾ, ਮੇਰੇ ਪਿੱਛੇ ਪਿੱਛੇ ਆਈ ਜਾਣ ਡਿਆ ਵਾ।
ਮੈਂ ਬਦਤਮੀਜੀ ਆ? ਦੱਸ।
ਤੂੰ ਆਪਣੇ ਘਰ ਨੂੰ ਚੱਲ, ਤੇਰੇ ਘਰ ਨੂੰ ਆ ਰਾਹ ਜਾਂਦਾ ਵਾ ਨਾ, ਤੇ ਦਫਾ ਹੋ ਜਾ ਇੱਥੋਂ।
ਤੂੰ ਰਾਹ ਮੁੱਲ ਲਿਆ ਭੂਆ?
ਮੁੱਲ ਮੈਂ ਨਹੀਂ ਲਿਆ, ਤੇ ਤੂੰ ਮੇਰੇ ਮਗਰ ਕੀ ਕਰਨ ਆਉਣ ਡਿਆ ਵਾ? ਮੈਂ ਤੇਰੇ ਹਾਣ ਦੀ ਆ ਕੋਈ?
ਤੇ ਤੇਰੇ ਮਗਰ ਕੌਣ ਆਉਂਦਾ ਵਾ? ਤੂੰ ਤੇ ਮੇਰੀ ਮਾਂ ਵਰਗੀ ਆ, ਤੇਰੀ ਭਤੀਜੀ ਮਗਰ ਆਉਣ ਡਿਆ ਵਾ।
ਤੇ ਭਤੀਜੀ ਕਿੱਥੇ ਆ? ਦੇਖਦੀ ਤੈਨੂੰ ਕਿਤੇ?
ਤੇ ਦੱਸ ਦੇ ਹਾਂ।
ਉਹ ਵਿਆਹਤੀ ਆ, ਤੈਨੂੰ ਮੈਂ ਅੱਗੇ ਵੀ ਦੱਸਿਆ ਨਾ, ਵਿਆਹ ਹੋ ਗਿਆ ਵਾ।
ਮੈਂ ਤਾਂ ਕਹਿੰਦਾ ਤਲਾਕ ਕਰਾ ਦੇ ਉਹਦਾ।
ਅੱਛਾ,
ਉਹਨੂੰ ਕਹ ਦੋ ਵਿਆਹ ਕਰਾ ਲਾ।
ਚੰਗਾ, ਤੇਰਾ ਤੇ ਇੱਕ ਨਹੀਂ ਹੋਣ ਡਿਆ, ਉਹਦੇ ਮੈਂ ਦੋ ਕਿੱਦਾਂ ਕਰਾ ਦਾਂ?
ਉਹ ਸੋਹਣੀ ਬੜੀ ਆ ਨਾ।
ਅੱਛਾ, ਆ ਤੇਰੀਆਂ ਭਰਜਾਈਆਂ ਘੱਟ ਨਹੀਂ ਸੋਹਣੀਆਂ, ਉਹਨਾਂ ਨੂੰ ਕਹਿ ਆਪਣੇ ਵਰਗੀ ਲਿਆ ਕੇ ਦੇ। ਮੈਨੂੰ ਸਭ ਪਤਾ ਲੱਗ ਗਿਆ ਵਾ, ਤੇਰੇ ਰਿਸ਼ਤੇ 'ਚ ਲੱਤਾਂ ਮਾਰਨ ਡਈਆਂ ਈ ਉਹ।
ਕਿੰਨੇ ਦੱਸਿਆ ਤੁਹਾਨੂੰ?
ਮੈਨੂੰ ਕਿਹਨੇ ਦੱਸਿਆ? ਉਹ ਜਿਹੜੀਆਂ ਪਿਛਲੀਆਂ ਕੋਠੀਆਂ ਵਾਲੀਆਂ ਨਾ, ਬਹੁਤ ਗੱਲਾਂ ਕਰਦੀਆਂ ਤੁਹਾਨੂੰ।
ਤੇ ਲੱਤਾਂ ਤਾਂ ਮਾਰਨੀ ਨਾ, ਭੰਗੜਾ ਪਾਉਣਾ ਵਾ।
ਆਹੋ, ਬਹੁਤ ਗੱਲਾਂ ਕਰਦੀਆਂ ਵਾ ਉਹ।
ਲੈ
ਕਿੱਧਰ ਤੁਰੇ ਫਿਰਦੇ ਤੁਸੀਂ?
ਨਾ ਗੱਲ ਸੁਣ ਮੇਰੀ। ਨਾ ਤੁਸੀਂ ਕਿੱਧਰ?
ਮੈਂ ਤੇ ਆਪਣਾ ਕੰਮ ਕਰਕੇ ਆਈ ਆ ਪਿੱਛੋਂ ਦੂਸਰੇ ਘਰਾਂ ਤੋਂ।
ਨਾ ਬੰਦਾ ਪੁੱਛੇ ਆ ਕੰਮ ਤੁਹਾਨੂੰ ਐਸੇ ਸੜਕ ਤੇ ਆਉਂਦਾ, ਹੋਰ ਕਿਸੇ ਪਿੰਡ 'ਚ ਕੰਮ ਹੈ ਨਹੀਂ ਤੁਹਾਡੇ ਵਾਸਤੇ?
ਭਾਬੀ ਦੀ ਭਤੀਜੀ ਬੜੀ ਸੋਹਣੀ, ਇਹਨੂੰ ਰਿਸ਼ਤਾ ਕਰਾ ਦੇ ਮੈਨੂੰ।
ਮੈਨੂੰ ਪਹਿਲਾਂ ਗੱਲ ਕਰ ਲਾਂ ਤੇ ਤੇਰੇ ਨਾਲ ਤੇ ਮੈਂ ਕਰਦੀ ਬਾਅਦ 'ਚ ਗੱਲ, ਚੰਗਾ? ਨਾ ਪਹਿਲਾਂ ਮੈਨੂੰ ਦੱਸੋ।
ਬੀਬੀ ਪੰਦਰਾਂ ਘਰ ਵਾ ਇਹ ਸੜਕ ਦੇ ਉੱਤੇ, ਦੋ ਦੋ ਤਿੰਨ ਤਿੰਨ ਘਰ ਵੀ ਰੋਜ਼ ਆਈਗੇ ਤੇ ਫੇਰ ਹਫਤੇ ਪਿੱਛੋਂ ਵਾਰੀ ਆ ਜਾਂਦੀ ਆ।
ਇੱਥੇ ਇੱਥੇ ਰਹਿੰਦੇ ਆ, ਦੂਰ ਨਹੀਂ ਜਾਂਦੇ ਅਸੀਂ, ਚੰਗਾ?
ਅਸੀਂ ਤੁਹਾਡੇ ਘਰ ਤੇ ਨਹੀਂ ਨਾ ਆਉਂਦੇ, ਕਦੀ ਮੈਂ ਤੁਹਾਡੇ ਘਰ ਆਈ ਆ?
ਅੱਜ ਘੱਟੋ ਘੱਟ ਤੇ ਦਸ ਪੰਦਰਾਂ ਦਿਨ ਹੋ ਗਏ ਆ, ਨਵੀਆਂ ਨਵੀਆਂ ਪੁਸ਼ਾਕਾਂ ਪਾ ਕੇ ਬਸ ਐਸੇ ਸੜਕ ਤੇ ਤੁਹਾਡਾ ਗੇੜਾ ਲੱਗਦਾ, ਹੋਰ ਕਿਸੇ ਪਿੰਡ ਨੂੰ ਤੁਹਾਨੂੰ ਰਾਹ ਹੀ ਨਹੀਂ ਜਾਂਦਾ।
ਉਹ ਪਿੰਡ ਹੈਗਾ ਪਰੇ, ਉਧਰ ਮਾਰ ਲਿਆ ਕਰੋ ਗੇੜਾ, ਤੁਸੀਂ ਇੱਧਰ ਹੀ ਆਉਣਾ ਵਾ।
ਆ ਤੁਹਾਨੂੰ ਆ ਦੋ ਤੁਹਾਨੂੰ ਹੀਰੇ ਵਰਗੇ ਦਿਖ ਗਏ ਨਾ।
ਉਹ ਸਰਦਾਰ ਜੀ, ਸੜਕ ਆਪ ਕੇ ਘਰ ਘਰ ਦੀ ਨੀ ਗੀ ਹੈਗੀ, ਇਹ ਬਾਜ਼ਾਰੀ ਸੜਕ ਵਾ, ਸਰਕਾਰੀ ਸੜਕ ਵਾ।
ਹੈ ਤੇ ਸਰਕਾਰੀ ਇੱਟਾਂ ਤੇ ਅਸੀਂ ਆਪ ਲਾਈਆਂ ਵਾ।
ਸਰਕਾਰੀ ਸੜਕ ਵਾ।
ਇੱਟਾਂ ਤੁਸੀਂ ਕਿੱਥੋਂ ਲਾਤੀਆਂ? ਚੱਲ ਤੁਸੀਂ ਲਾਈਆਂ ਵੀ ਹੋਣਗੀਆਂ ਤੇ ਮੈਂ ਨਹੀਂ ਜਾ ਸਕਦੀ ਇੱਧਰ ਉੱਧਰ।
ਸਰਪੰਚ ਆ ਪਿੰਡ ਦੇ ਅਸੀਂ ਸਰਪੰਚ। ਤੇ ਨਾਲੇ ਮੇਰੀ ਗੱਲ ਸੁਣ, ਆਹ ਰਾਹ ਤੇ ਕੀ ਰੱਖਿਆ, ਹੋਰ ਕੋਈ ਪਿੰਡ ਫੇਰ ਲੋ, ਕੋਈ ਤੁਹਾਨੂੰ ਖੈਰ ਪੈ ਜੇ। ਇੱਥੋਂ ਪੰਦਰਾਂ ਦਿਨ ਹੋ ਗਏ, ਕੁਝ ਮਿਲਿਆ?
ਹਾਂ
ਮਿਲਿਆ ਤੇ ਜਾਂ ਦੋ ਹੀਰੇ ਵਰਗੇ ਹੀ ਮਿਲ ਗਏ ਤੁਹਾਨੂੰ, ਹੋਰ ਕੋਈ ਤੁਹਾਨੂੰ ਲੱਭਣ ਹੀ ਨਹੀਂ ਦਿਆ।
ਠੀਕ ਆ, ਨਹੀਂ ਨਾ ਮਿਲਿਆ ਕੁਝ।
ਕੰਮ ਕਾਰ ਵੱਲ ਧਿਆਨ ਦਿਓ ਆਪਣਾ।
ਉਹ ਬੀਬੀ, ਜੇ ਤੂੰ ਪਿੰਡ ਦੀ ਸਰਪੰਚ ਵਾ ਨਾ, ਦੇਰ ਛੜਾ ਨਾ ਰੱਖ, ਬਾਹਰ ਬਹੁਤ ਲੋਕੀ ਗੱਲਾਂ ਕਰਦੇ ਆ।
ਵਿਆਹ ਲਾਂਗੇ, ਵਿਆਹ ਲਾਂਗੇ, ਜਾ ਤੂੰ ਆਪਣਾ ਕੰਮ ਕਰ।
ਆ ਜਾਓ ਤੁਸੀਂ ਆਪਣਾ ਕੰਮ ਕਰੋ।
ਭਾਬੀ ਤੂੰ ਤੇ ਐਵੇਂ ਗੱਲ ਪੈ ਗਈ ਦੀ ਭਤੀਜੀ ਬੜੀ ਸੋਹਣੀ।
ਮੰਨਿਆ
ਉਹ ਜਾ ਪਰੇ, ਨਾਸਾ ਤੇ ਖਾਏਗਾ, ਤੇਰੇ ਪਿੱਛੇ ਹੀ ਖੱਜਲ ਖਰਾਬ ਹੋ ਗਏ, ਸਵੇਰ ਦੇ ਖੱਜਲ ਹੋਣੇ ਆ। ਇੱਕ ਇੱਕ ਪ- ਆਂਦੇ ਪਸੰਦ ਨਹੀਂ ਆਈ, ਫਿਰ ਦੂਜੇ ਵੱਲ ਗਏ ਆਪਾਂ।
ਭਾਬੀ ਦੂਜੀ ਪਸੰਦ ਆ ਗਈ ਆ।
ਮੰਨਿਆ ਤੂੰ ਕੀ ਗੰਦ ਪਾਇਆ ਵਾ ਨਾਲੇ?
ਤੂੰ ਕੀ ਗੰਦ
ਤੈਨੂੰ ਤਾਂ ਘਰ ਛੱਡ ਕੇ ਗਏ, ਤੂੰ ਇੱਥੇ ਸੜਕਾਂ ਤੇ ਕੀ ਡਿਆ ਕਰਨ?
ਘਰ ਮੈਂ ਬੱਧਾ ਵਾਂ, ਮੈਂ ਫਿਰਨ ਤੁਰਨ ਆ ਗਿਆ, ਮੈਨੂੰ ਮਿਲ ਪਈ ਤੇ ਮੈਂ ਗੱਲਾਂ ਕਰਨ ਡਿਆ ਪਿਆ।
ਫਿਰਦਾ ਤਿਰਦਾ ਤੂੰ ਬਹੁਤ ਸਾਰਾ ਦਿਖਣ ਡਿਆ ਸਾਨੂੰ ਵੀ ਤੂੰ ਕਿੱਥੇ ਡਿਆ ਫਿਰਨ ਤੁਰਨ।
ਫੋਨ ਲਾਓ ਤੇ ਜਵਾਬ ਦੇ ਦਿਓ, ਹੁਣ ਰਹਿਣ ਦਿਓ।
ਉਹ ਦੱਸ, ਉਹ ਮੈਨੂੰ ਦਬਕਾ ਨਾ ਮਾਰੋ, ਦੱਸੋ ਹੈ ਕਿੱਥੇ ਆ, ਲੱਭੀ ਆ ਕੋਈ?
ਅਸੀਂ ਵੇਖ ਕੇ ਆਏ ਤੇਰੇ ਵਾਸਤੇ ਕੁੜੀ ਪਸੰਦ ਵੀ ਆ ਗਈ ਵੀ ਠੀਕ ਆ, ਮੰਨੇ ਵਾਸਤੇ ਸਹੀ ਲੱਗਣ ਦੀ ਸਾਨੂੰ, ਪਰ ਹੁਣ ਅਸੀਂ ਮਨਾ ਕਰ ਦੇਣਾ ਵਾ।
ਤੇ ਮੈਂ ਕਿਹੜੀ ਕੱਢ ਲਿਆਂਦੀ ਆ?
ਜਵਾਬ ਹੀ ਦੇ ਦਿਓ ਤੁਸੀਂ, ਰਹਿਣ ਦਿਓ।
ਤੇ ਤੂੰ ਕੱਢ ਲਿਆ ਜਿਹੜੀ ਹੈਗੀ, ਜਾ ਹੁਣ। ਨਾਲੇ ਤੂੰ ਘਰ ਆ, ਤੇਰੇ ਨਾਲ ਘਰ ਗੱਲ ਕਰਦੇ ਆ।
ਇੱਥੇ ਕਰ ਲਓ, ਇੱਥੇ ਕੀ ਆ?
ਇੱਥੇ ਨਹੀਂ ਕਰਨੀ।
ਇਹ ਚੜਿਆ ਚੜਿਆ ਚਾਚੇ ਦੀਆਂ ਉਂਗਲਾਂ ਤੇ, ਇਹਨਾਂ ਨੇ ਲੱਗਦਾ ਬਾਲਟੀਆਂ ਵਾਲੀ ਲਾਉਣੀ, ਇਹਨੂੰ ਇਹੋ ਪਸੰਦ ਹੋਏ ਹੋਏ ਰਹਿਣ ਦਿਓ ਜਿਹੜੀ ਵੇਖ ਕੇ ਆਏ ਨਾ।
ਹਾਂ ਚੱਲ ਘਰ ਹੋ, ਤੇਰੇ ਨਾਲ ਘਰ ਗੱਲ ਕਰਦਾ ਮੈਂ।
ਆ ਮੈਂ ਉਹ ਮੈਂ ਤੁਹਾਡੀ ਕੀ- ਉਹ ਲੱਭ ਦੋ ਭਰਾ ਕੋਈ, ਮੈਂ ਤੇ ਕਹਿਣ ਡਿਆ ਲੱਭ ਦੋ।
ਤੂੰ ਜਿਹੜਾ ਵਾਰਾ ਹੋਇਆ ਵਾ ਤੂੰ
ਚੱਲ ਕਰ, ਚੱਲ ਕਰ, ਚੱਲ।
ਤੇ ਲੱਭਣ ਹੀ ਗਏ ਸੀ ਅਸੀਂ, ਹੋਰ ਇੱਥੇ ਵਾਂਢੇ ਕਿ ਨਹੀਂ ਗਏ ਸੀ? ਚੱਲ ਘਰ ਆ, ਤੇਰੇ ਨਾਲ ਘਰ ਗੱਲ ਕਰਦੇ ਤੇਰੇ ਨਾਲ।
ਲੰਗਰ ਲੰਗਰ
ਸਵੇਰ ਦੇ ਭੁੱਖੇ ਭਾਣੇ ਨਿਕਲੇ, ਨਾ ਰੋਟੀ ਖਾਧੀ, ਅਗਲੇ ਚਾਹ ਮੱਥੇ ਮਾਰਤੀ ਤੇ ਫਿਰ ਵੀ ਅਸੀਂ ਖੱਜਲ ਖਰਾਬ ਹੋ ਕੇ ਆਏ ਇਹਦੇ ਵਾਸਤੇ।
ਹੂੰ ਜੇ ਹਾਂ ਢਿੱਡ ਕਿਹੜਾ, ਮੈਂ ਕਿਹਾ ਲੰਗਰ ਲੰਗਰ ਖਾ ਕੇ ਆ ਗਏ ਆ।
ਚੱਲ ਤੁਰ ਘਰ ਹੋ,
ਆਹ ਤੇ ਲਾਇਆ ਸੀ ਨਾ ਗਾੜੀ ਲੰਗਰ ਤੂੰ ਉੱਥੇ,
ਹੂੰ।
ਘਰ ਆ, ਤੇਰੇ ਨਾਲ ਘਰ ਹੀ ਗੱਲ ਕਰਦੇ ਆ।
ਅੱਜ ਤੇ ਟਾਈ ਹੋਈ ਦੱਸਣਾ।
ਇੰਨਾ ਸੁਆਹ ਰਿਸ਼ਤਾ ਕਰਾਉਣਾ ਵਾ, ਐਂ ਬਹਾਨਾ ਲੱਭ ਪਿਆ ਹੁਣ ਇਹਨਾਂ ਨੂੰ। ਕੋਈ ਨਾ ਨਾ ਕਰਾਓ, ਮੈਂ ਆਪੇ ਲੈ ਆਉਂਗਾ। ਪਛਤਾਓਗੇ ਮੁੜ ਕੇ ਤੁਸੀਂ, ਤੁਹਾਨੂੰ ਭਜਾਊਂ ਇੱਥੋਂ ਘਰੋਂ।
ਕਿੱਡੀ ਵੀ ਬਣ ਠਣ ਕੇ ਨਿਕਲੀ।
ਇੱਥੇ ਖੜੇ ਕੀ ਕਰਦੇ ਤੁਸੀਂ?
ਨਹੀਂ ਕਰਨਾ ਕੀ ਸੋਹਣੀਆ, ਉਧਰ ਵੇਖਣ ਦੀ। ਆਹੇ ਇੱਕ ਤੇ ਮੀਂਹ ਪੈ ਉਹ ਮੰਨੇ ਵੱਲ ਵੇਖਣ ਦੀ।
ਕਿੱਧਰ? ਉਹ ਵੇਖ ਇੱਧਰ ਹੋਈ ਸ਼ਾਮੇ
ਤੇ ਤੁਸੀਂ ਮੀਂਹ ਚ ਕਾਹਲੀ ਭਿੱਜਣ ਦੇ ਸਾਵੇਂ?
ਛਾਵੇਂ
ਸ਼ੋਰੇ ਥੱਲੇ ਜਾਣੇਗੀ।
ਹੁਣ ਤੇ ਛਾਂਗ ਦੀ ਲੋੜ ਹੀ ਨੀ, ਹੁਣ ਤੇ ਮੀਂਹ ਪੈਣ ਡਿਆ।
ਮੇਰਾ ਮਤਲਬ ਕਹਿੰਦੇ ਸ਼ੋਰੇ ਥੱਲੇ ਹੋ ਜਾ, ਮੀਂਹ ਬੜਾ ਆਉਂਦਿਆ।
ਇਹਦਾ ਦਿਮਾਗ ਖਰਾਬ ਹੋ ਗਿਆ, ਮੰਨਿਆ ਨਾਲ ਲੜ ਕੇ ਆਏ ਹੋਣੇ।
ਅੱਛਾ, ਰਾਹ ਵਿੱਚ ਲੜ ਕੇ ਆਈ ਉਹਦੇ ਨਾਲ?
ਤੇ ਹੋਰ ਤੁਸੀਂ ਕੀ ਕਰਨ ਦੇ ਇੱਥੇ ਖਲੋਤੇ?
ਮੈਂ ਤੇ ਉਹ ਤੇ ਕਹਿਣ ਨੀ ਆ ਤੈਨੂੰ ਕਿ ਮੈਂ ਉੱਥੇ ਖਲੋਤੀ ਸੀ ਵੈਸੇ ਹੀ, ਉਹ ਡਈ ਫੁੱਲ ਜਿਹਾ ਇਕੱਠਾ ਕਰਨ ਤੇ ਉਹ ਮੰਨਾ ਜਿਹੜਾ ਨਾ, ਉਹ ਨੀ ਆਉਂਦੀ ਜਿਹੜੀ ਪਾਰਟੀ ਵਾਲੀਆਂ, ਉਹਨੂੰ ਖਿਲਾਰ ਕੇ ਤੇ ਖਲੋਤਾ ਸੀ ਉਹ ਸਾਹਮਣੇ ਤੇ ਬਾਹਰ ਟੱਕਰ ਗਈ ਤੈਨੂੰ?
ਮਿਲ ਗਿਆ ਰਾਹ 'ਚ ਮੈਨੂੰ। ਘਰ ਆਈ ਕੁੱਤੇ ਖਾਣੀ ਜਿੰਨੀ ਕੁ ਹੋਈ ਆ।
ਨਾ ਮੇਰੀ ਗੱਲ ਸੁਣ ਸੋਹਣੀਆ, ਤੂੰ ਇੰਨਾ ਬਾਣੇ ਵੰਨ ਸਵੰਨੇ ਪਾ ਕੇ ਤੂੰ ਕਿੱਥੇ ਗਈ ਸੀ ਸਵੇਰ ਦੀ ਨੀ?
ਉਹ ਕਿਤੇ ਨਹੀਂ, ਸਾਨੂੰ ਕੰਮ ਹੀ ਮਾੜਾ ਜਿਹਾ ਬੈਂਕ 'ਚ, ਉਹ ਕੰਮ ਹੀ ਉੱਥੇ ਗਏ ਸੀ।
ਅੱਛਾ, ਬੈਂਕ 'ਚ ਕੰਮ ਸੀ। ਤੇ ਕੰਮ ਸੇ ਕੰਮ ਮੈਨੂੰ ਦੱਸ ਕੇ ਤੇ ਜਾਂਦਾ ਨਾ।
ਹਾਂ,
ਘਰ 'ਚ ਮੈਂ ਵੀ ਹੈਗੀ ਸੀ, ਘਰ 'ਚ ਕੋਈ ਹੈ ਹੀ ਨਹੀਂ।
ਉਹ ਫਿਰ ਤੁਸੀਂ ਨਹਾਉਣ ਡੈ ਪਏ ਸੀ, ਅਸੀਂ ਇਕੱਠੀਆਂ ਜਦੋਂ ਆਈਆਂ ਤੁਸੀਂ ਨਹਾਉਣ ਡੈ ਪਏ, ਤੇ ਫਿਰ ਮੈਂ ਕਿਹਾ ਚੱਲ ਕੀ ਡਿਸਟਰਬ ਕਰਨਾ ਹੁਣ, ਤੇ ਫਿਰ ਮੈਂ ਫਟਾਫਟ ਹੀ ਕੱਪੜੇ ਪਾਏ ਨਿਕਲ ਗਈ।
ਆਹੋ, ਮੈਂ ਚੱਲ ਘੜੀ ਲੱਗ ਜਾਣੀ ਆ, ਕਰਕੇ ਆ ਜਾਂਗੇ।
ਇਹ ਥੋੜੀ ਗੱਲ ਹੁੰਦੀ ਕਿ ਮੈਂ ਨਹਾਉਣ ਡੈ ਪਈ ਤੇ ਚੁੱਪ ਚਪੀਤੀ ਚਲ ਗਈ। ਬੰਦਾ ਕਮ ਸੇ ਕਮ ਨਹਾਉਣ ਦੀ ਆਵਾਜ਼ ਦੇ ਕੇ ਚੱਲ ਜਾਂਦੀ ਕਿ ਜੋਤੀ ਦੀਦੀ ਮੈਂ ਚੱਲਣੀ ਆ ਕਿਤੇ।
ਚਲੋ ਆ ਗਏ ਹੁਣ ਆਪਾਂ, ਦੱਸੋ ਕੋਈ ਕੰਮ ਹੈ ਕੋਈ? ਚਲੀਏ।
ਕੰਮ ਤੇ ਵਾਧੂ ਨੇ ਘਰ ਦੇ, ਤੇਰੇ ਹਿੱਸੇ ਦੇ ਸਾਰੇ ਕੰਮ ਪਏ ਨੇ ਕਰਨ ਵਾਲੇ।
ਉਹ ਤੇ ਮੈਨੂੰ ਅੱਗੇ ਪਤਾ ਸੀ ਮੇਰੀ ਪੰਡ ਤਿਆਰ ਹੀ ਪਈ ਹੋਣੀ ਆ।
ਉਹ ਹੁਣ ਇੱਥੇ ਭਿੱਜੀ ਜਾਣਾ, ਇੱਥੇ ਗੱਲਾਂ ਕਰ ਲੈਣੀਆਂ ਸਾਰੀਆਂ, ਆਜੋ ਅੰਦਰ।
ਚਲੋ ਚਲੋ ਅੰਦਰ ਦੱਸ ਦਿੰਨੀ ਆ। ਅਰੇ ਜਿੱਥੇ ਨੀ ਉੱਥੇ ਸਿਰ ਅੜਾਉਣ ਲੱਗ ਪੈਂਦੇ ਆ।
ਤੂੰ ਚੁੱਪ ਚਪੀਤੀ ਚੱਲ ਜਾਨੀ ਆ ਨਾ ਫਿਰ।
ਜਿੱਥੇ ਚਲ ਜਾਓ ਖਾ ਪੀ ਜਾਈਦਾ ਵਾ।
ਮੇਰੀ ਗੱਲ ਸੁਣ ਫਿਰ, ਕਿੰਨੇ ਕੁ ਪੈਸੇ ਜਮ੍ਹਾਂ ਕਰ ਆਈ ਆ?
ਉਹ ਪੈਸੇ ਓਦਾਂ ਹੀ ਬਸ ਓਦਾਂ ਹੀ ਕਾਪੀ ਕੂਪੀ ਵੇਖਣ ਗਏ ਸੀ, ਮੈਂ ਕਿਹਾ ਚੈੱਕ ਕਰਾਈਏ, ਐਂਟਰੀ ਐਂਟਰੀ ਕਰਾਈਏ।
ਲਾਈ ਜਾਨੀ ਆ? ਅੱਛਾ, ਲਾਈ ਜਾਨੀ ਆ ਸਾਂਝੇ ਘਰ ਵਿੱਚ ਦਾ। ਮੈਨੂੰ ਤਾਂ ਲੱਗਦਾ ਰੱਖ ਢੱਕ ਕੇ ਤੇ ਚੋਰੀ ਛੱਪੇ ਏਡੇ ਬਹਾਨੇ ਬੁਣੇ ਨਿਕਲ ਜਾਂਦੇ ਤੁਸੀਂ ਦੋਵੇਂ ਜੀ ਤੇ ਜਮ੍ਹਾਂ ਕਰਵਾਈ ਜਾਂਦੇ ਜੀ।
ਲੈ ਦੱਸ ਦੱਸ ਸਾਰਾ ਕੁਝ ਤੇ ਤੁਹਾਡੇ ਸਾਹਮਣੇ ਆ, ਸਾਂਝਾ ਵਰਤਣੇ ਸਾਂਝਾ, ਕਿੰਨੇ ਕੁ ਅਸੀਂ ਕੁੰਡੀਆਂ ਲਾ ਲਈਆਂ ਤੇ ਕਿੰਨੇ ਕੁ ਦਾਅ ਲਾ ਲਏ। ਤੁਹਾਡਾ ਵੀ ਦਿਮਾਗ ਪੁੱਠਾ ਹੀ ਚੱਲਦਾ ਵਾ, ਕਹਿਣ ਦੀ ਗੱਲ ਨਹੀਂ ਆ।
ਪੁੱਠਾ ਤੇ ਨਹੀਂ ਚੱਲਦਾ, ਤੇਰੀ ਅੱਖਾਂ ਤੇ ਇੱਦਾਂ ਦੱਸਣ ਡੀਆਂ ਨੇ ਕੁਝ।
ਹਾਂ ਤੇ ਦੱਸ ਸੌ ਕੰਮ ਹੁੰਦੇ ਰਾਹ 'ਚ, ਜ਼ਰੂਰੀ ਤਾਂ ਨਹੀਂ ਵੀ ਆਪਾਂ ਸਵੇਰ ਦੇ ਬੈਂਕ 'ਚ ਬੈਠੇ ਆ।
ਨਾ ਤੈਨੂੰ ਬੈਂਕ ਵਿੱਚ ਕਿਹੜਾ ਕੰਮ ਪੈ ਗਿਆ? ਬੈਂਕ ਵਿੱਚ ਤੈਨੂੰ ਕਿਹੜਾ ਕੰਮ ਪੈ ਗਿਆ ਏਡਾ ਚੋਰੀ ਜਾਣ ਵਾਲਾ?
ਹਾਏ ਨੀ ਭੈਣਾ, ਕਿੱਥੇ ਚੋਰੀ ਗਈ, ਘਰੇ ਹੀ ਆਈ ਆ, ਕਿੱਥੇ ਚੋਰੀ ਗਈ ਮੈਂ?
ਲੈ ਇਹ ਲੱਗ ਪਈਆਂ ਬਹਿਸ ਬਸਈਆ ਕਰਨ, ਤੇ ਭਾਬੀ ਨੇ ਤੇ ਕਾਪੀ ਲੈ ਕੇ ਬਹਿ ਜਾਣਾ ਵੀ ਸਾਫ਼ ਕਰਾਂ। ਹੁਣ ਇਹਨੂੰ ਕਿਹੜਾ ਸਮਝਾਵੇ ਵੀ ਜਿਹਨੇ ਘਰ ਵਿੱਚ ਕੰਮ ਕਰਨਾ ਤੇ ਉਹਨੇ ਤੇ ਹੁਣ ਥੋੜ੍ਹੀ ਬਹੁਤੀ ਕੁੰਡੀ ਲਾਉਣੀ ਆ। ਚੱਲ ਮਨਾ ਉੱਥੇ ਜਾ ਕੇ ਰੋਕਾਂ ਇਹਨਾਂ ਨੂੰ, ਇਹਨਾਂ ਨੇ ਤਾਂ ਸਾਰੇ ਲੱਗਦੇ ਆ ਰਾਜ ਖੋਲ ਦੇਣੇ ਆ।
ਦਾ ਹੈ।
ਓਹੋ ਹੋ ਭਾਬੀ, ਕੋਈ ਗੱਲ ਨਹੀਂ ਹੈਗੀ, ਉਹ ਅਸੀਂ ਗਏ ਰਿਸ਼ਤੇ ਵਾਲੀ ਤੇ ਉਹ ਅਜੇ ਮੈਂ ਕਿਹਾ ਕੀ ਦੱਸਣਾ ਤੁਹਾਨੂੰ, ਅਜੇ ਅਜੇ ਹੈ ਹੀ ਕੋਈ ਕੱਚ ਪਾਕੀ ਆ, ਮਤਲਬ ਕੋਈ ਫਾਈਨਲ ਨਹੀਂ ਹੋਇਆ।
ਕਿਹਦੇ ਵੀ ਕਿਹਦੇ ਰਿਸ਼ਤੇ ਵੱਲੋਂ ਗਏ?
ਉਹ ਵੀਰ ਦੇ ਰਿਸ਼ਤੇ ਵੱਲੋਂ, ਮੰਨੇ ਵੱਲੋਂ।
ਅੱਛਾ, ਮਨਜੋਤ ਦੇ ਰਿਸ਼ਤੇ ਵੱਲੋਂ ਗਏ ਤੁਸੀਂ ਨਾ?
ਆਹੋ, ਉਧਰ ਗਏ ਅਸੀਂ।
ਤੁਸੀਂ ਤੇ ਪਹਿਲਾਂ ਕਹਿੰਦੇ ਸੀ ਬੈਂਕ 'ਚ ਗਏ ਆ, ਉਹ ਰਿਸ਼ਤੇ ਦੀ ਗੱਲ ਕਿੱਥੋਂ ਆ ਗਈ ਵਿੱਚ?
ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਭਾਬੀ, ਉਹ ਵੈਸੇ ਤੁਹਾਨੂੰ ਇਹਨੇ ਮਤਲਬ ਨਰਵਸ ਹੋ ਗਈ ਥੋੜੀ ਜੀ ਨਾ, ਤੇ ਭਾਬੀ ਬੋਲੂਗੀ ਤਾਂ ਕਰਕੇ ਇਹਨੇ ਮਤਲਬ ਤੁਹਾਨੂੰ ਬੈਂਕ ਦਾ ਕਹਿ ਤਾ।
ਹਾਏ ਹਾਏ।
ਉਹ ਬੈਂਕ 'ਚ ਨਹੀਂ ਗਏ ਅਸੀਂ।
ਨਹੀਂ, ਮੇਰੀ ਗੱਲ ਸੁਣੋ ਭਾਜੀ, ਤੁਸੀਂ ਤੇ ਸਿਆਣੇ ਬਿਆਣੇ ਸੀ, ਮੈਂ ਵੀ ਤੇ ਘਰ ਦਾ ਇੱਕ ਮੈਂਬਰ ਹੀ ਆ ਨਾ, ਤੇ ਤੁਸੀਂ ਮੇਰੇ ਤੋਂ ਲੁਕਾ ਰੱਖਣ ਲੱਗ ਪਏ ਜੇ।
ਨੀ ਭੈਣਾ, ਕਾਹਦਾ ਲੁਕਾ ਰੱਖਣਾ? ਤੁਹਾਨੂੰ ਕਹਿ ਤੇ ਦੇ ਆ ਵੀ ਬੈਂਕ 'ਚ ਗਏ ਸੀ ਤੇ ਉਹ ਤੋਂ ਇਲਾਵਾ ਹੋਰ ਵੀ ਕੰਮ ਹੁੰਦੇ ਆ। ਅਜੇ ਤੇ ਮੈਂ ਗੱਲ ਦੱਸਣੀ ਆ ਤੇ ਤੁਸੀਂ ਗੱਲ ਮੈਨੂੰ ਕਰਨ ਦਾ ਮੌਕਾ ਹੀ ਨਹੀਂ ਦੇਂਦੇ।
ਜਦੋਂ ਤੂੰ
ਆਹ ਬੈਂਕ 'ਚ ਫਿਰ ਅਸੀਂ ਭਾਬੀ ਗਏ ਨਹੀਂ, ਸਿੱਧੇ ਉਸੇ ਕੰਮ ਚੱਲ ਗਿਆ।
ਆਹ
ਮੈਂ ਕਿਹਾ ਚੱਲ ਬਾਅਦ 'ਚ ਹੋਵਾਂਗੇ, ਤਾਂ ਅਸੀਂ ਸਿੱਧੇ ਮੁੜ ਕੇ ਮੀਂਹ ਪੈਣ ਡਿਆ ਪਿਆ, ਅਸੀਂ ਬੈਂਕ 'ਚ ਰੁਕੇ ਨਹੀਂ, ਲੇਟ ਹੋ ਗਿਆ ਥੋੜਾ, ਅਸੀਂ ਸਿੱਧੇ ਘਰ ਹੀ ਆ ਗਏ।
ਚੱਲ ਚੱਲ ਸਾਰੀਆਂ ਗੱਲਾਂ ਛੱਡੋ, ਕੀ ਆਂਦੇ ਫਿਰ ਕੁੜੀ ਵਾਲੇ? ਕਿੱਥੇ ਵੇਖਣ ਗਏ ਸੀ? ਕੌਣ ਆ, ਕਿਹੜਾ ਪਿੰਡ ਉਹਨਾਂ ਦਾ?
ਉਹ ਜੇ ਤੇ ਵੇਖਣੀ ਗਏ, ਹਜੇ ਕੋਈ ਗੱਲਬਾਤ ਨਹੀਂ ਹੋਈ ਤੇ ਵੇਖਣੀ ਸਵਾਹ ਵਾ ਤੇ ਗਾੜੀ ਆਉਂਦਿਆਂ ਨੂੰ ਰਾਹ 'ਚ ਘੇਰ ਕੇ ਬੈਠਾ ਉਹਨੂੰ ਜਿਹੜੀ ਆਉ- ਬਾਲਟਿਆਂ ਵਾਲੀ ਆਉਂਦੀ ਆ। ਕਦੀ ਵੇਖ ਲੋ ਤਾਂ ਚਾਚਾ ਬੈਠਾ ਹੁੰਦਾ ਵਾ ਤੇ ਕਦੀ ਵੇਖ ਲੋ ਇਹ, ਤੇ ਉੱਥੇ ਅਸੀਂ ਕੁੜੀਆਂ ਲਿਆ ਕੇ ਤੇ ਮੁੜ ਕੇ ਸਿਰ 'ਚ ਜੁੱਤੀਆਂ ਖਾਈਆਂ ਸੀ ਆਪਣੇ।
ਤੇ ਭਾਬੀ ਤੂੰ ਉਹਨੂੰ ਰੋਕ ਵੀ ਨਹੀਂ ਸਕਦੀ?
ਹੈਂ,
ਅਸੀਂ ਤੇ ਘਰ ਛੱਡ ਕੇ ਗਏ ਇਹਨੂੰ, ਤੇ ਇਹ ਕਿੱਥੇ ਵੀ ਉਹ ਬਾਲਟਿਆਂ ਵਾਲੀ ਦੇ ਮਗਰ ਤੁਰਿਆ ਫਿਰਨ ਡਿਆ, ਤੇ ਕੁੜਿਆ ਕੀ ਕਹਿਣਗੇ ਪਿੰਡ ਵਿੱਚ ਲੋਕ ਵੀ ਇਹ ਬਾਲਟਿਆਂ ਵਾਲੀ ਮਗਰ ਤੁਰਿਆ ਫਿਰਨ ਡਿਆ ਮੁੰਡਾ ਇਹਨਾਂ ਦਾ।
ਹਾਏ ਹਾਏ, ਮੈਂ ਤਾਂ ਪੂਰਾ ਭਾਜੀ ਰੋਕ ਕੇ ਰੱਖਦੀ ਆ, ਹੁਣ ਮੈਨੂੰ ਕੀ ਪਤਾ ਬਾਹਰੋਂ ਕੀ ਕਰਦਾ ਫਿਰਦਾ ਤੇ ਕੀ ਨਹੀਂ ਕਰਦਾ ਫਿਰਦਾ।
ਖਿਲਾਰ ਕੇ ਬੈਠਾ ਸੀ ਉੱਥੇ ਰਾਹ ਦੇ ਵਿੱਚ।
ਹੁਣ ਤੁਸੀਂ ਵੀ ਤਾਂ ਘਰ ਦੇ ਇੱਕ ਮੈਂਬਰ ਹੀ ਹੋ, ਤੁਸੀਂ ਨੀ ਮੈਨੂੰ ਦੱਸਦੇ ਤੇ ਉਸ ਤੇ ਉਹਨੇ ਕੀ ਦੱਸਣਾ ਵਾ?
ਭਾਬੀ ਤੂੰ ਵੀ ਗੁੱਸਾ ਕਰਨਾ ਜੇ ਤੈਨੂੰ ਕਿਹਾ ਨਾ, ਤੂੰ ਵੀ ਅੰਦਰ ਵੜ ਕੇ ਤੇ ਬਸ ਸੁੱਤੀ ਰਹਿੰਦੀ ਆ, ਤੇ ਤੈਨੂੰ ਨਹੀਂ ਬਾਹਰ ਦਾ ਕੋਈ ਆ ਗਿਆ। ਜੇ ਅਸੀਂ ਚੱਲ ਹੀ ਗਏ ਆ ਤੇ ਫਿਰ
ਹਾਂ ਹਾਂ, ਲਾ ਲਿਆ ਹੁਣ ਤੈਨੂੰ ਉਂਗਲਾਂ ਤੇ ਇਹਨੇ ਵੀ ਜਾ ਕੇ ਨਾਲ। ਹੁਣ ਸੁੱਤੀ ਰਹਿਨੀ ਆ, ਕਿੱਥੇ ਸੁੱਤੀ ਰਹਿਨੀ ਆ ਮੈਂ?
ਤੇ ਇਹ ਚ ਉਂਗਲਾਂ ਵਾਲੀ ਕਿਹੜੀ ਗੱਲ ਆ ਫਿਰ? ਉਹ ਤੇ ਫਿਰ ਉਹ ਉੱਥੇ ਕਿੱਦਾਂ ਪਹੁੰਚ ਗਿਆ ਵਾ?
ਜੇ ਮੈਂ ਸੁ
ਮੈਨੂੰ ਇਹ ਗੱਲ ਦਾ ਜਵਾਬ ਦਿਓ ਨਾ, ਜਦੋਂ ਤੁਹਾਡੇ ਸਿਰ ਤੇ ਘਰ ਵਾ।
ਹੁਣ ਭਾਜੀ ਮੇਰੀ ਗੱਲ ਸੁਣੋ, ਬੰਦਾ ਵਾ, ਉਹਨੇ ਅਕਸਰ ਬਾਹਰ ਅੰਦਰ ਫਿਰਨਾ ਤੁਰਨਾ ਤੇ ਹੈ ਹੀ ਆ ਨਾ।
ਤੁਹਾਨੂੰ ਪਤਾ ਵੀ ਜਦੋਂ ਏਦਾਂ ਦਾ ਜਦੋਂ ਪਤਾ ਵੀ ਤੁਹਾਨੂੰ ਏਦਾਂ ਦਾ ਮਾਹੌਲ ਚੱਲਣ ਡਿਆ, ਉਹ ਚਾਚੇ ਦੇ ਉਂਗਲਾਂ ਤੇ ਚੜਿਆ ਵਾ, ਤੇ ਤੁਸੀਂ ਕਿਉਂ ਜਾਣ ਦਿੱਤਾ ਬਾਹਰ ਉਹਨੂੰ?
ਤੇ ਫਿਰਨਾ ਤੁਰਨਾ ਪਤਾ
ਤੁਸੀਂ ਇੱਥੇ ਕੰਮ ਲਾ ਕੇ ਰੱਖੋ ਉਹਨੂੰ ਵੀ ਕੰਮ
ਮੀਂਹ ਵੀ ਆ ਗਿਆ ਈ।
ਨਾਲ ਉਹਨੂੰ ਅਸੀਂ ਕਿੱਥੇ ਲੈ ਜਾਂਦੇ ਭਾਬੀ?
ਤੇ ਲੈ ਜਾਂਦੇ ਨਾਲ, ਮੈਂ ਕੁੜੀ ਵੇਖ ਆਉਂਦਾ।
ਆਹੋ, ਜੇ ਤੂੰ ਚੱਲੇ ਤਾਂ ਕੁੜੀ ਵੇਖਣ ਵਾਸਤੇ ਨਾਮ ਲੈ ਜਾਂਦੇ। ਅੱਛਾ,
ਬਹੁਤ ਕਾਲਾ ਈ ਏ।
ਕੁੜੀ ਵਿਆਹਣੀ ਮੈਂ ਕਿ ਤੁਸੀਂ ਵਿਆਹਣੀ ਆ?
ਨਹੀਂ ਤੈਨੂੰ ਇੱਥੇ ਘਰ ਗਿਆ ਵੀ ਇੱਥੇ ਕੰਮ ਕਾਰ ਆਪਣਾ ਕਰਦਾ ਅੰਦਰ ਬਹਿ, ਤੇ ਤੂੰ ਕਿੱਥੇ ਤੁਰਿਆ ਫਿਰਨ ਡਿਆ ਨਹਿਰ ਤੇ?
ਤੇ ਕੰਮ ਅੰਦਰ ਵੜ ਕੇ ਹੋਣਾ, ਕੰਮ ਬਾਹਰ ਹੀ ਹੋਣਾ ਕੰਮ।
ਇਹੋ ਤੇ ਮੰਨਿਆ, ਮੈਂ ਸਮਝਾਉਣ ਡਈ ਇਹਨੂੰ ਕਿ ਕੰਮ ਬਾਹਰ ਹੀ ਹੋਣੇ ਆ, ਕੰਮ ਅੰਦਰ ਥੋੜੀ ਹੁੰਦੇ ਘਰ ਦੇ।
ਚਲੋ ਮੰਨਿਆ ਬਾ
ਜੇ ਕੁੜੀ ਵੇਖੀ ਦੱਸ- ਜੇ ਵੇਖੀ ਦੱਸੋ ਮੈਨੂੰ, ਵਿਖਾ ਲਓ ਫੋਟੋ ਫੋਟੋ ਨੂੰ।
ਹਾਏ ਹਾਏ, ਇਹੋ ਤੇ ਮੈਂ ਪੁੱਛਣ ਡਈ ਆ, ਇਹ ਤਾਂ ਕੰਮ ਹੀ ਨਹੀਂ ਕਰਨ ਡਏ ਉਹ ਗੱਲ ਵਿੱਚ।
ਉਹ ਮੰਨਿਆ ਵੀ ਪਰਦੇ ਨਾਂ ਦੀ ਵੀ ਚੀਜ਼ ਹੁੰਦੀ ਆ, ਤੈਨੂੰ ਦੱਸ ਕੇ ਗਏ ਸੀ।
ਤੈਨੂੰ ਦੱਸ ਕੇ ਗਏ ਸੀ, ਚੁੱਪ ਚਪੀਤੇ ਤੇਰੇ ਕੰਨ 'ਚ ਵੀ ਕਹਿ ਕੇ ਗਏ ਵੀ ਰੋਲਾ ਨਾ ਪਾਈ, ਰੋਲਾ ਪਾਇਆ ਕੰਮ ਸਿਰੇ ਨਹੀਂ ਚੜ੍ਹਦਾ।
ਹੁਣ ਤੂੰ ਦੱਸਣ ਤੇ ਡੇ ਭਾਬੀ ਨੂੰ ਪਤਾ ਲੱਗ ਗਿਆ ਵਾ।
ਇਹਦਾ ਕਰਾਉਣ ਦਾ ਇਰਾਦਾ ਨਹੀਂ, ਉਹ ਰਹਿਣ ਦੇ, ਇਹਨੂੰ ਤੂੰ ਲੈ ਆ ਬਾਲਟੀਆਂ ਵਾਲੀਆਂ ਲੈ ਆ ਜਾ।
ਵੇਖਿਆ ਮੰਨਿਆ, ਬਹਾਨੇ ਲੱਭਦੇ ਬਹਾਨੇ ਲੱਭਦੇ।
ਇਹਨੂੰ ਉਹੀ ਵਾਰਾਂ ਖਾਣੀਆਂ, ਰਹਿਣ ਦੇ, ਸਿਰ ਐਵੇਂ ਖਪਾਉਣੇ ਹੀ ਅੜੀਆਂ ਸਿਰ ਦੀਆਂ ਲੱਤਾਂ ਰਹਿ ਗਈਆਂ ਮੁੜ ਕੇ।
ਭਾਬੀ ਤੂੰ ਕਰਾ ਰਿਸ਼ਤਾ।
ਮੈਂ ਹੀ ਕਰਾਵਾਂਗੀ ਤੈਨੂੰ ਭਾਜੀ,
ਹਾਂ,
ਲੱਲਾ
ਟੈਨਸ਼ਨ ਨਾ।
ਇਹਨਾਂ ਨੂੰ ਰਹਿਣ ਦੇ ਇਹਨਾਂ ਨੂੰ।
ਲੈ ਲਈ ਇਹਦਾ, ਲੈ ਲਈ, ਸਿਰੇ ਚੜ ਜੂ,
ਜਾ ਲੱਲੀ,
ਹੂੰ।
ਲੈ ਲਈ।
ਜਿਹੜੀ ਵੇਖੀ ਆ ਨਾ ਕੁੜੀ, ਮਨਾ ਕਰਦੇ, ਕਹਿ ਅਸੀਂ ਨਹੀਂ ਕਰਾਉਣਾ, ਠੀਕ ਆ?
ਉਹ ਆ ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ,
ਫੋਨ ਕਰ ਹੁਣੇ ਕਰਦੇ, ਰਹਿਣ ਦੇ, ਜਾ ਘੁੰਮ ਜਾ ਘੁੰਮ ਬਾਲਟਿਆਂ ਦੇ ਮਗਰ।
ਤੁਸੀਂ ਕਾਊਂਟਰ ਲਾ ਰਹੀ ਉਹਨੂੰ, ਤੁਸੀਂ ਨੀ ਕੁੜੀ ਕੜੀ ਵੇਖ ਕੇ ਆਏ, ਮੈਨੂੰ ਅੱਗੇ ਪਤਾ ਤੁਹਾਡਾ।
ਬਹਾਨੇ ਚ ਲੱਭਦੇ ਕਿੱਡੇ।
ਭਾਬੀ ਲਿਆ, ਮੈਂ ਸਾਈਨ ਕਰਾਂ ਕੋਰੇ ਕਾਗਜ਼ ਦੇ, ਮੈਂ ਤੇਰੇ ਨਾਲ ਸਾਰਾ ਕੁਝ ਲਿਖ ਦੇਣਾ ਵਾ।
ਆ ਵੇਖ,
ਨਹੀਂ, ਮੈਨੂੰ ਲਿਖਣ ਦੀ ਲੋੜ ਹੀ ਨਹੀਂ ਆ, ਮੈਂ ਏਦਾਂ
ਹੂੰ
ਆ ਵੇਖ ਕੁੜੀ, ਵੇਖ ਕੇ ਵੇਖ ਕਿੰਨੀ ਸੋਹਣੀ ਵੇਸ ਰੱਖੀ ਹੈ।
ਕਰਾ ਲੂੰਗਾ ਰਿਸ਼ਤਾ।
ਵਿਖਾ ਨੂੰ ਮਾੜੀ ਦੇ।
ਓਏ ਓਦਾਂ ਹੀ ਮੇਰਾ ਤਾਂ ਉਹ ਚੈਟ ਚੂਟ ਸੇਵ ਕਰ ਲਈ ਆ ਕੋਈ।
ਨਾ ਨਹੀਂ, ਮੈਂ ਨਹੀਂ ਵਿਖਾਉਣੀ। ਨਹੀਂ, ਮੈਂ ਨਹੀਂ ਵਿਖਾਉਣੀ ਨਾ। ਆ ਵੇਖ ਸਹੀ, ਵੇਖ ਕਿਤੇ ਹੈ ਕਿਤੇ, ਵੇਖ ਫੁੱਟ ਫੁੱਟ ਪੈਂਦੀ ਕਿਤੇ, ਵੇਖ ਸੱਤ ਫੁੱਟੀ ਆ।
ਐਡੀ ਪਾਗਲ ਤੇ ਮੈਂ ਹੈ ਨਹੀਂ, ਹੋਰ ਕਿਹਨੂੰ ਬਣਾਈ, ਮੈਨੂੰ ਨਾ ਬਣਾ ਤੂੰ।
ਹੁਣ ਨਹੀਂ ਮੈਂ ਵਿਖਾਉਣੀ, ਚੱਲ ਤੂੰ ਰਹਿ ਰਹਿ ਪੈ।
ਇਹ ਸਾਡੀ ਬੇਇੱਜ਼ਤੀ ਕਰਾਉਣ ਡਿਆ, ਬਾਲਟੀਆਂ ਵਾਲੇ ਦੇ ਮਗਰ ਤੁਰਿਆ ਫਿਰਨ ਡਿਆ, ਕਹਿ ਕੇ ਤੈਨੂੰ ਗੱਲ।
ਬੇਇੱਜ਼ਤੀ ਕਾਹਦੀ ਆ ਇੱਥੇ? ਜੇ ਕੁੜੀ ਨੂੰ ਕੁਆਰਾ ਬੇਇੱਜ਼ਤੀ ਹੁੰਦੀ ਆ। ਉਹ ਜਨਾ ਉਹ ਤੇ ਜਨਾਨੀ ਆ ਬੁੱਢੜੀ ਹੋਈ।
ਉੱਥੇ ਕੀ ਕਰਨ ਗਿਆ ਫਿਰ? ਤੇ ਤੂੰ ਉੱਥੇ ਉਹਦੇ ਮਗਰ ਮਗਰ ਕੀ ਡਿਆ ਕਰ? ਵੇਖਣ ਵਾਲਾ ਬੰਦਾ ਕੀ ਸੋਚੂਗਾ?
ਹਾਏ ਹਾਏ, ਜੇ ਰਾਹ ਚ ਲੰਘਣ ਦੀ ਹੋਊ ਤੇ ਕੁਵਾਰੀ ਦੀ ਹੋਊ ਤੇ ਫਿਰ ਕੀ ਹੋਇਆ?
ਉਹ ਭਾਬੀ ਰਹਿਣ ਦੇ ਤੂੰ।
ਤੁਸੀਂ ਉਹਦੇ ਪਿੱਛੇ ਪੈ ਗਏ ਵਿਚਾਰੇ ਦੇ।
ਭਾਬੀ ਉਹ ਅੱਸੀ ਸਾਲ ਦੀ ਜਨਾਨੀ ਆ।
ਤੂੰ ਵੀ ਉਹਦੇ ਹੋ ਗਿਆ।
ਉਹਨੂੰ ਉਹਨੇ ਕੀ ਕਰਨਾ ਸੀ ਨਾਲ?
ਆਹੋ,
ਮੈਨੂੰ ਗੁੱਸਾ ਚੜਾ ਦਾ ਮੈਂ।
ਮੈਂ ਕਹਿੰਦੀ ਵੀ ਉਹਦੇ ਪਿੱਛੇ ਏਦਾਂ ਪੈਲਾਂ ਪਾਉਂਦੇ ਹੀ ਤੇ ਮੋਰ ਨਹੀਂ ਪੈਲਾਂ ਪਾਉਂਦੇ ਜਿੰਨੀਆਂ ਇਹ ਪਾਉਂਦੇ ਆ।
ਤੇ ਫਿਰ ਕੀ ਹੋਇਆ ਸੋਹਣੀਆਂ?
ਉਹ ਤੇ ਮੇਰੀ ਮਾਂ ਦੀ ਹਾਂਦੀ ਆ।
ਹੁਣ ਵੇਲਾ ਮਾਰ ਆ ਗਿਆ ਈ।
ਤਾਂ ਹੀ ਤੈਨੂੰ ਕੀ ਆਖਿਆ ਹੈ ਤਰਲੇ ਮੀਤਾ ਤੇ ਉਹਦੇ ਮੈਂ ਹੀ ਹਿਸਾਬ ਨਾਲ ਦੂਰੋਂ ਆਵਾਜ਼ ਸੁਣ ਗਈ। ਭੂਆ ਤੇਰੀ ਭਤੀਜ ਕਿੱਥੇ, ਭਤੀਜ ਕਿੱਥੇ, ਦੱਸ ਹੈ ਗੱਲ ਕਰਨ
ਉਹ ਬੜੀ ਸੋਹਣੀ ਭਤੀਜੀ, ਉਹ ਲੈ ਦੋ।
ਤੂੰ ਮਨਾ ਕਰ ਦੇ, ਤੂੰ ਮਨਾ ਕਰ ਦੇ, ਨਹੀਂ ਕਰਾਉਣਾ ਨਹੀਂ, ਜਾ ਤੂੰ ਕਰਾ ਲਾ।
ਕਰਦਾ।
ਮੈਂ ਮੇਰਾ ਕਹ ਮੇਰਾ ਵੱਡਾ ਵੀਰ ਵਾ, ਕੋਈ ਗੱਲ ਨਹੀਂ, ਪਰ ਇਹ ਆ ਸਾਡੇ ਕਹਿਣੇ ਤੋਂ ਬਾਹਰ ਵਾ।
ਕਰ ਦੋ ਕਰ ਦੋ, ਛੇਤੀ ਕਰੋ ਗਾਓ।
ਕਿਉਂ ਤੇ ਮੇਰੇ ਪਿੱਛੇ ਲੱਗ ਕੇ ਤੂੰ?
ਤੁਸੀਂ ਤੁਸੀਂ ਦੋਵੇਂ ਫੈਸਲਾ ਕਰ ਲਓ ਕਿੰਨੇ ਕਰਾਉਣਾ, ਸਿੱਧੀ ਗੱਲ ਹੀ ਓ। ਦਿਨ ਤੇ ਦੋ ਰਹਿ ਗਏ ਈ ਓ, ਮੈਂ ਆਪੇ ਲੈ ਆਉਣੀ ਓ।
ਨਹੀਂ, ਇਹਦਾ ਤਾਂ ਨਹੀਂ ਮੈਨੂੰ ਪਤਾ। ਤੇ ਮੈਂ ਵੇਖ ਜਿਹੜੀ ਕੁੜੀ ਲੈ ਕੇ ਫੋਟੋ ਵੀ ਲੈ ਕੇ ਸਾਰਾ ਕੁਝ ਕਾਰੋਬਾਰ ਕਰਕੇ।
ਲੱਗਦਾ ਇਹਨਾਂ ਨਹੀਂ ਕਰਾਉਣਾ, ਇਹ ਤਾਂ ਨਾ ਕਰੀ ਜਾਂਦੇ ਆ। ਮਾੜਾ ਜਿਹਾ ਨਹਿ ਤੇਲ ਗਿਆ, ਗੱਲ ਚੁੱਕ ਲਈ ਆ ਜੀ, ਬਹਾਨਾ ਲੱਭ ਲਿਆ ਵਾ। ਮੈਨੂੰ ਆਪ ਹੀ ਕਰਨਾ ਪੈਣਾ ਕੋਈ ਨਾ ਕੋਈ ਹੱਲ। ਚਾਚੇ ਨਾਲ ਕਰਦਾ ਸਲਾਹ, ਚਾਚੇ ਨੂੰ ਲਿਆ ਕੇ ਦੇਣਾ ਭੁੱਕੀ ਕਿਲੋ ਤੇ ਉਹਨੂੰ ਕਹਿਣਾ ਕਿ ਖਾ ਤੇ ਗੱਲਾਂ ਮਾਰੀ ਜਾ ਲੋਕਾਂ ਨਾਲ ਆਪਣੀਆਂ ਟੱਪਣੀਆਂ ਤੇ ਮੁਸਕਰਾ ਹੱਸਦਾ, ਕਿਉਂਕਿ ਜਦੋਂ ਭੁੱਕੀ ਖਾਧੀ ਗੱਲਾਂ ਬਥੇਰੀਆਂ ਕਰਦਾ। ਆ ਗਿਆ ਮੋਟੂ ਜਿਹਾ।
ਚੱਲ ਵੇ ਭਰਾਵਾ, ਤੇ ਤੋ ਇੱਥੇ ਜਾ, ਜਿਹੜੀ ਗਾਨੀ ਦਾ ਮਣਕਾ ਤੂੰ ਉਹ 'ਚ ਹੀ ਰਹਿਣਾ ਵਾ।
ਕਿਹਨੂੰ
ਚੱਲ ਉਹ 'ਚ ਹੀ ਰਹਿ।
ਕਿਹਨੂੰ ਗਿਆ ਭਰਾ ਇਹਨੂੰ?
ਤੁਹਾਨੂੰ ਕਹਿਣੀ ਹੈ, ਚਲੋ ਪਾਓ ਬਹੁਤ ਜਾ ਕੇ ਪੱਠੇ ਪੁੱਠੇ ਪਾਓ।
ਕਿਉਂ ਮੇਰਾ ਘਰ 'ਚ ਹਿੱਸਾ ਨਹੀਂ ਆ?
ਸੌ ਲਿਆ ਬਥੇਰਾ ਤੁਸੀਂ ਏਸੀ ਥੱਲੇ।
ਤੇ ਮੇਰਾ ਘਰ 'ਚ ਹਿੱਸਾ ਨਹੀਂ ਭਾਬੀ?
ਕੋਈ ਨਹੀਂ, ਹਿੱਸਾ ਹਿੱਸਾ ਹੀ ਆ।
ਹੂੰ
ਚਲੋ ਅਜੇ ਬਾਹਰ ਹੀ ਜ਼ਮੀਨ।
ਤੂੰ ਪੇਕੇ ਕਿਉਂ ਨਹੀਂ ਲੈ ਕੇ ਆਈ ਭਾਬੀ ਆਪਣੇ ਆ?
ਤੇ ਇਹ ਵੀ ਪੇਕਾ ਹੀ ਆ, ਤੁਹਾਨੂੰ ਸਾਂਭਦੀ ਨਹੀਂ ਆ, ਰੋਟੀਆਂ ਬਣਾ ਬਣਾ ਦਿੰਨੀ ਆ, ਕੱਪੜਾ ਲੀੜਾ ਧੋਨੀ ਆ।
ਤੇ ਮੈਂ ਸੌਣਾ ਨਹੀਂ ਆ?
ਹੈ ਦਸ ਪੇਕਿਆਂ ਨਾਲੋਂ ਵੀ ਉੱਤੇ ਆਏ।
ਪੇਕਿਆਂ ਨਾਲ ਉੱਤੇ ਆ ਤਾਂ ਹੀ ਫਿਰ ਭਰਾ ਕਹਿਣ ਡਈ ਆ, ਇਹਨੂੰ ਕਹਿਣ ਡਈ ਭਰਾ।
ਬਥੇਰਾ ਉਦਣ ਦੀ ਉਦਣ ਦੀ ਬਥੇਰਾ ਸਰਦਾਰੀ ਦਿੱਤੀ ਸੀ ਵੀ ਏਸੀ ਥੱਲੇ ਸੌ ਆਰਾਮ ਨਾਲ ਬਹਿ।
ਉਹ ਭਰਾਵਾ ਤੂੰ ਵੀ ਕੋ ਬੋਲਾ, ਸਮਝਾ ਇਹਨੂੰ ਕਹ।
ਉਹ ਕੀ ਬੋਲਣ ਬੋਲਣ ਜੋਗਾ ਛੱਡਿਆ ਹੀ ਨਹੀਂ ਆ।
ਕੀ ਸਮਝਾਵਾਂ? ਜਿੰਨਾ ਕੁ ਤੂੰ ਸਮਝਦਾ ਮੈਂ ਓਨਾ ਕੁ ਨੂੰ ਸਮਝਾ ਲੈਣਾ ਵਾ। ਬੇਇੱਜ਼ਤੀ ਕਰਾਉਣ ਡਿਆ ਤੂੰ।
ਕਾਹਦੀ ਬੇਇੱਜ਼ਤੀ ਕਰਾ ਲਈ ਆ?
ਬੇਇੱਜ਼ਤੀ ਜਦੋਂ ਤੈਨੂੰ ਕਿਹਾ ਵੀ ਅਸੀਂ ਰਹੇ ਕਰਨ ਤੇ ਤੂੰ ਹੌਸਲਾ ਰੱਖ।
ਆਹ ਫੋਟੋਆਂ ਕੱਟੋ ਤੇ ਫੋਨ ਲਾ ਕੇ ਤੁਸੀਂ ਹੁਣੇ ਵਿਚੋਲਨ ਨੂੰ ਕਹੋ। ਚਲੋ ਕਹੋ ਉਹਨਾਂ ਨੂੰ ਹੁਣ ਆ ਕੱਟ ਦੋ ਵਿਚੋਲਨ, ਕੱਟ ਦੋ ਫੋਟੋ।
ਆਹੋ ਲੱਗ ਜਾ ਆਖੇ, ਲੱਗ ਜਾ ਆਖੇ ਦੇ।
ਲੱਗਣਾ ਨਹੀਂ ਆ, ਸਵੇਰ ਦੇ ਖੱਜਲ ਖਰਾਬ ਹੋ ਗਏ।
ਹਾਂ ਮਗਰ ਲਗਾ ਇਹਦੇ।
ਜਨਾਨੀ ਮਗਰ ਲੱਗਾ ਵਾਂ।
ਜਿੰਨਾ ਕੁ ਤੂੰ ਲੱਗਾ,
ਤੇ ਹੋਰ ਕਿਹਦੇ ਮਗਰ ਲੱਗੇ ਹੋ?
ਹੂੰ
ਜਿੰਨਾ ਕੁ ਤੂੰ ਲੱਗਾ ਮੇਰੇ ਮਗਰ।
ਇੰਨਾ ਤਾਂ ਦਾਲ ਨੀ ਥੱਲੇ ਲੱਗਦੀ ਇੰਨਾ ਤੂੰ ਲੱਗਾ ਵਾਂ।
ਕੋਈ ਗੱਲ ਨਹੀਂ ਲੱਗਣ ਦੇ ਮੈਨੂੰ, ਤੂੰ ਆਪਣਾ ਵੇਖ
ਹਾਂ,
ਚੱਲ
ਜਾ ਕੇ ਜਾ
ਕੋਈ ਨੀ, ਮੈਂ ਕਰਦਾ ਪੰਚਾਇਤ ਇਕੱਠੀ
ਚੱਲ ਤੂੰ ਪੱਠੇ ਪਾ।
ਆ
ਕਰ ਲੈ ਕਰ ਲੈ ਜਾ ਪੱਠੇ
ਕਰਨੀ ਆ।
ਜਾ ਪੱਠੇ ਪੁੱਠੇ ਪਾ ਜਾ ਕੇ।
ਪਾ।
ਹੂੰ।
ਜਿਹੜੀ ਗਾਣੀ ਦਾ ਮਣਕਾ ਉੱਚੀ ਰਹਿ। ਬਥੇਰਾ ਇਹਨੂੰ ਖੁੱਲ ਦਿੱਤੀ ਸੀ ਵੀ ਤੂੰ ਏਸੀ ਥੱਲੇ ਬਹਿ ਆਰਾਮ ਕਰ। ਉਦਣ ਦੀ ਮੈਂ ਨੀਲ ਲਾ ਲਾ ਕੇ ਪਜਾਮੇ ਕੁੜਤੇ ਨੂੰ ਪ੍ਰੈਸ ਕਰ ਕਰਕੇ ਦੇਣੀ, ਉੱਤੋਂ ਟਾਈਆਂ ਲਾਈ ਜਾਂਦਾ, ਜਲੂਸ ਸਾਡਾ ਕੱਢਣ ਦਿਆ। ਉਹ ਸਾਹਮਣੇ ਚਾਚੀ ਤੇ ਉਹ ਵੇਖ ਵੇਖ ਕੇ ਗਿੜ ਗਿੜ ਹੱਸਦੀ ਆ, ਕਹਿੰਦੀ ਤੁਹਾਡਾ ਤੇ ਜਲੂਸ ਹੀ ਕੱਢਣ ਦਿਆ, ਇਹਦਾ ਨੀ ਕੁਛ ਜਾਂਦਾ, ਸਾਡਾ ਨਿਕਲਣ ਦਿਆ ਵਾ।
ਜਿਹੜਾ ਵੇਖੋ ਹੁੰਦਾ ਮਤਾਂ ਦੇਣ ਡੈ ਪੈਂਦਾ, ਜੇ ਭਾਬੀ ਤੇ ਉਹ ਮਤਾਂ ਦੇਈ ਜਾਂਦੀ ਮੈਨੂੰ, ਜੇ ਇਹ ਉੱਠਿਆ ਇਹਨੂੰ ਇੰਨਾ ਪਿਆਰ ਦਿੱਤਾ ਤੇ ਇਹ ਮੈਨੂੰ ਗਾੜੀ ਮਤਾਂ ਦੇਣ ਡਿਆ।
ਆ ਵੇਖ ਲਓ ਤੁਹਾਡੇ ਸਾਹਮਣੇ ਕਹਿਤਾ ਪੇਕਿਆਂ ਤੋਂ ਲੈ ਕੇ ਗਈ, ਪੇਕਿਆਂ ਨੂੰ ਬੜਾ ਜਾਂਦੇ ਆ ਹੈ, ਪਿੱਛੇ ਬੜਾ ਧਿਆਨ ਜਾਂਦਾ ਇਹਨਾਂ ਦਾ, ਪੇਕਿਆਂ ਦਾ ਮਿਹਣਾ ਮਾਰਦੇ। ਹੁਣ ਤੈਨੂੰ ਦਊਂਗੀ ਚੋਪੜੀਆਂ ਹੀ, ਉਹ ਵੀ ਨਾਲੇ ਦੋ ਦਊਂ ਤੈਨੂੰ ਚੱਜ ਨਾਲ ਹੀ ਰੋਟੀਆਂ।
ਸੜੀਆਂ ਬਲੀਆਂ ਮਾਰ ਕਰ ਇਹਦੇ ਮੱਥੇ ਚਾਰ ਨਾਲ।
ਹਾਏ ਹਾਏ ਮੈਂ ਉਦੋਂ ਦੀ ਥੱਕ ਗਈ ਤੜਕੇ ਲਾ ਲਾ ਕੇ, ਇੱਕ ਦਿਨ ਨੀ ਮੈਂ ਨਾਗਾ ਪਾਇਆ।
ਹਾਂ
ਤਿੰਨੇ ਟਾਈਮ ਇਹਨੂੰ ਪਨੀਰ ਦੀ ਭੁਰਜੀ ਨਾਲ ਚਾਹੀਦੀ, ਕਦੀ ਤਰੀ ਵਾਲਾ ਪਨੀਰ, ਕਦੀ ਸੁੱਕਾ ਪਨੀਰ, ਹੈ ਪਰੌਂਠਿਆਂ 'ਚ ਵੀ ਪਨੀਰ ਪਾ ਪਾ ਕੇ ਦੇਣੀ ਇਹਨੂੰ। ਤੇ ਇਹਨੇ ਆਹ ਸਿਰ ਸਵਾਹ ਪਾਈ, ਅੱਗੋਂ ਬੋਲਦਾ ਵੇਲਾ ਕਿੱਦਾਂ। ਜੇ ਮੈਨੂੰ ਪਤਾ ਹੁੰਦਾ ਨਾ ਇਹਨੇ ਮੇਰੇ ਪੇਕਿਆਂ ਦਾ ਮਿਹਣਾ ਮਾਰਨਾ ਤੇ ਮੈਂ ਤਾਂ ਤੁਹਾਡੇ ਨਾਲ ਕਦੀ ਵੀ ਨਾ ਜਾਂਦੀ ਇੱਧਰ ਰਿਸ਼ਤੇ ਵੱਲ ਮੈਂ।
ਚੱਲ ਛੱਡ, ਅਸੀਂ ਤਾਂ ਆਪਣੇ ਮਤਲਬ ਨੂੰ ਕਰਦੇ ਸੀ।
ਉਹ ਮੈਨੂੰ ਨੀ ਚਾਹੀਦੀ ਜ਼ਮੀਨ ਜਮੂਨ, ਹੱਦ ਹੋ ਗਈ ਆ, ਜ਼ਮੀਨ ਬਦਲੇ ਮੈਂ ਬੇਇੱਜ਼ਤੀ ਕਰਾਵਾਂ?
ਉਹ ਮੇਰੀ ਤੇ ਗੱਲ ਸੁਣ ਲਾ ਹੁਣ, ਬੁੜਕੀ ਜਾਨੀ ਕਿੱਦੋਂ ਵਾਂਗੂ।
ਸੁਣਾਓ।
ਭਾਬੀ ਨੂੰ ਵੇਖ ਲਾ ਕਿੰਨੇ ਪਿਆਰ ਨਾਲ ਉਦਣ ਸਮਝਾਈ ਸਾਰੀ ਗੱਲ ਵੀ ਭਾਬੀ ਅਸੀਂ ਤੇ ਮਤਲਬ ਇੱਕ ਨਾਟਕ ਕਰਨ ਦੇ ਆ। ਵੇਖ ਲਾ ਭਾਬੀ ਵੀ ਉਲਟਾ ਉਹਦੇ ਵੱਲ ਦੀ ਹੋ ਗਈ ਉਹ, ਅਹੇ ਮੈਂ ਕਰਾ ਦਿੰਦੀ ਏਦਾਂ, ਕਰਾ ਲੈਣ ਦੇ ਭਾਬੀ ਨੂੰ, ਕਰਾਉਂਦੀ ਤੇ ਤੂੰ ਨਾ ਆ ਆ ਕੋਈ ਨਹੀਂ।
ਉਹਨੇ ਤੇ ਹੋਣਾ ਹੀ ਆ। ਲੈ ਲਾਂ ਤੂੰ ਜੇ ਕਰਾਉਣਾ ਹੁੰਦਾ ਨਾ ਤੇ ਕਦੇ ਦੇ ਕਰਾ ਲੈਣਾ ਸੀ, ਸਾਡੇ ਤੇ ਚਾਰ ਸਾਲ ਪਹਿਲਾਂ ਦੀ ਆਈ ਆ, ਉਹ ਆਉਂਦਾ ਨੀ ਕਰਾਇਆ। ਕਿੰਨੇ ਰਿਸ਼ਤੇ ਆਏ, ਚਾਰ ਦੀ ਆ, ਕਿੰਨੇ ਰਿਸ਼ਤੇ ਆਏ ਤੇ ਭਾਨੀਆਂ ਮਾਰੀ ਜਾਂਦੀ।
ਚਾਰ ਦੀ ਆ ਉਹ, ਚਾਰ ਦੀ ਸਾਨੂੰ। ਹਾਂ
ਹੋਣਾ ਹੁੰਦਾ ਤੇ ਕਦੇ ਕਰਾ ਲੈਣਾ ਸੀ। ਇਹ ਇੰਨੇ ਜੋਗੀ ਹੈ ਨਹੀਂ ਆ, ਫੜਾਂ ਹੀ ਇਹਦੇ ਕੋਲ ਸਾਰੀਆਂ।
ਕੋਈ ਗੱਲ ਨਹੀਂ, ਮੈਂ ਡਿਆ ਨਾ ਸਾਰਾ ਘਰ ਘਰ ਸਾਂਭਣ, ਪੱਠੇ ਪੁੱਠੇ ਮੈਂ ਪਾਉਣ ਡਿਆ ਡੰਗਰਾਂ ਨੂੰ, ਸਾਰੇ ਕੰਮ ਮੈਂ ਕਰਨ ਡਿਆ।
ਤੁਸੀਂ ਨੀ ਪੱਠੇ ਪਾਉਣੇ ਹੁਣ, ਤੁਸੀਂ ਆਰਾਮ ਨਾਲ ਇੱਥੇ ਬਵੋ।
ਆਹ ਆਹੋ ਹੋ ਲੈਣ ਦੇ ਇਹਨੂੰ ਅੱਡ, ਕੋਈ ਗੱਲ ਨਹੀਂ ਆਪੇ ਕਰ ਲੂ, ਮੁੜ ਕੇ ਰੱਖੂਗੇ ਨਾ ਬੰਦਾ ਦਿਹਾੜੀ ਤੇ ਆਪੇ ਕਰਾਉਣਗੇ, ਫਿਰ ਲੱਗ ਜੂ ਪਤਾ।
ਆਹੋ ਕਰਾਓ ਕਰਾਓ ਭਰਾ ਆਪਣੇ ਨੂੰ ਕਹਿ ਕੇ ਕਹੋ ਅੱਡ ਹੋਵੋ, ਮੇਰੇ ਕੋਲ ਨੀ ਜੀ ਸਾਰਿਆਂ ਦੀ ਰੋਟੀਆਂ ਪੱਕਦੀਆਂ।
ਹਾਂ ਹੁਣ ਤੇ ਮੈਂ ਅੱਡ ਵੱਲੋਂ ਨੀ ਕਿਸੇ ਨੂੰ ਕਹਿਣਾ, ਕਿਸੇ ਦੀ ਮਰਜ਼ੀ ਆ, ਹੋਣਾ ਹੋਊ ਤੇ ਆਪੇ ਹੋ ਜਾਣਾ, ਆਪਾਂ ਨੀ ਕਿਸੇ ਨੂੰ ਕਹਿਣਾ, ਠੀਕ ਆ।
ਸਵੇਰ ਦਾ ਪਹਿਲਾਂ ਮੈਂ ਘਰ ਦਾ ਰੋਟੀ ਪਾਣੀ ਪਾਣੀ ਕਰਕੇ ਗਈ, ਸਬਜ਼ੀ ਰੋਟੀ ਬਣਾ ਕੇ ਗਈ, ਰੋਟੀਆਂ ਮਗਰੋਂ ਮੈਂ ਲਾ ਕੇ ਗਈ ਵੀ ਇਹ ਭੁੱਖਾ ਨਾ ਰਵੇ, ਤੇ ਮਗਰ ਤੜੀ ਉਹ ਸਾਂਭ ਕੇ ਬੈਠਾ ਤੇ ਘੇਰ ਕੇ ਬੈਠਾ ਰਾਹ ਦੇ ਵਿੱਚ।
ਨਾਲੇ ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਆ, ਤੂੰ ਭਾਬੀ ਨੂੰ ਕਹੀ ਨਹੀਂ ਬੈਂਕ 'ਚ ਗਏ ਆ ਤੇ ਉਹਨੇ ਤਾਂ ਹੁਣੇ ਕਾਪੀ ਪੈਨ ਲੈ ਕੇ ਬਹਿ ਜਾਣਾ ਹਿਸਾਬ ਕਰਨ ਤੇਰੇ ਕੋਲ।
ਤੇ ਤੁਹਾਨੂੰ ਮੈਂ ਇਸ਼ਾਰੇ ਕਰਨੀ ਕਦੋਂ ਦੀ ਵੀ ਰਿਸ਼ਤੇ ਵੱਲੋਂ ਨਾ ਦੱਸੋ, ਤੁਸੀਂ ਦੱਸਤਾ, ਤੁਸੀਂ ਤੁਸੀਂ ਤੇ ਮੈਨੂੰ ਕਹਿੰਦੇ ਦੱਸਣਾ ਨੀ ਘਰ ਜਾ ਕੇ।
ਤੇ ਤੂੰ ਜਦੋਂ ਗੱਲ ਬੈਂਕ ਦੀ ਸੇੜ ਤੇ ਤੈਨੂੰ ਨੀ ਪਤਾ ਵੀ ਕੁੰਡੀ ਲਾਈ ਦੀ ਆ, ਪੈਸੇ ਵਿੱਚੋਂ ਖਾਈ ਦੇ, ਤੇ ਜੋ ਉਹਨੂੰ ਕਾਪੀ ਪੈਨ ਲੈ ਕੇ ਭਾਬੀ ਬਹਿ ਜਾਂਦੀ, ਉਹਨੇ ਤੇ ਕੱਲਾ ਕੱਲਾ ਹਿਸਾਬ ਕਰਨਾ ਸੀ ਵੀ ਇੱਥੇ ਤਾਂ ਆਹ ਪੈਸੇ ਇੰਨੇ ਬਾਹਰ ਇੰਨੇ ਹੁੰਦੇ
ਹੁਣ ਹੌਲੀ ਬੋਲੋ, ਹੁਣ ਉਹ ਵੀ ਨਾ ਸੁਣ ਲੇ ਕਿਤੇ, ਕੰਨ ਉਹਦੇ ਅੱਗੇ ਬੜੇ ਤਿੱਖੇ ਆ।
ਆ। ਦਿਮਾਗ ਤੋਂ ਕੰਮ ਲੈ ਲਿਆ ਕਰ ਮਾਸਾ, ਕਿਤੇ ਬੋਲਣ ਲੱਗੀ ਤੂੰ ਵੀ ਕੈਂਚੀ ਵਾਂਗੂ ਬਸ ਫੜਾ ਫੜਾ।
ਤੇ ਤੁਸੀਂ ਵੀ ਹੁਣ ਹੌਲੀ ਬੋਲੋ, ਕਿ ਉੱਚੀ ਉੱਚੀ ਬੋਲ ਕੇ ਜਿਹੜਾ ਉਹਨੂੰ ਨਹੀਂ ਸੁਣਿਆ ਉਹ ਵੀ ਸੁਣਾਉਣਾ ਵਾ। ਹੱਦ ਹੋ ਗਈ ਤੁਹਾਡੇ ਵਾਲੀ ਵੀ।
ਹਾਂ,
ਮੇਰਾ ਹੌਲੀ ਬੋਲਿਆ ਇਹਨੂੰ ਸੁਣ ਜੂ ਤੇ ਤੇਰਾ ਜਿਹੜਾ ਇੰਨੀ ਉੱਚੀ ਬੋਲਣ ਦੀ ਉਹ ਨਹੀਂ ਸੁਣਦਾ।
ਉਹ ਮੈਨੂੰ ਅੱਡ ਕਰ ਦੋ, ਉਹ ਮੇਰੇ ਕੋਲ ਨਹੀਂ ਜੇ ਇੰਨਾ ਕੰਮ ਹੁੰਦਾ। ਮੈਂ ਤਾਂ ਨੀਂਦ ਹਰਾਮ ਕੀਤੀ, ਮੈਂ ਲੱਗੀ ਸੌਣ। ਮੈਂ ਤੇ ਕਿਤੇ ਅੰਦਰਾ ਤੁਹਾਨੂੰ ਪਤਾ ਤੇ ਹੈਗਾ ਵੀ ਦੋ ਘੰਟੇ ਸੌ ਲਓ ਤੇ ਕਿਤੇ
ਜਾ ਕਰ ਦਿੰਦਾ ਅੱਡ ਤੈਨੂੰ, ਉਹ ਅੰਬ ਸੌਂਦਾ ਜਾ ਕੇ।
ਮੈਂ ਸੌਣ ਲੱਗੀ ਆ। ਆਹ ਵੇਖਾਂ ਕਿਤੇ ਚਿੱਟੀ ਚਾਦਰ ਕਿਤੇ ਐ ਨੀਲਾ ਲਾ ਵਿਛਾਈ ਤੇ ਵੇ ਅੰਤਰੇ ਨੇ ਪੈਰ ਰੱਖ ਰੱਖ ਕਿਤੇ ਵੇਖ ਕਿੱਦਾਂ ਦਾਗ ਪਾ ਤੇ ਚਾਦਰਾਂ ਤੇ ਹੈ। ਸਰਾਣ ਆ ਸਰਾਣਾ ਨਹੀਂ ਮੈਂ ਲੈਣਾ ਮੰਨੇ ਵਾਲਾ, ਆ ਨਹੀਂ ਮੈਂ ਲੈਣਾ ਸਰਾਣਾ।
ਉਹ ਚੱਲ ਕੁਛ ਨਹੀਂ ਤਾਂ ਧੋਲੀ ਹੁਣ ਲੈ ਪਾ ਉਹਨੂੰ।
ਗੋਡੇ ਗੋਡੇ ਤਮਾਕੂ ਲਾਉਂਦਾ ਵਾ।
ਉਹ ਮੈਂ ਲਾ ਲੈਣਾ, ਕੋਈ ਗੱਲ ਨਹੀਂ।
ਹਾਂ ਲੱਲੋ ਭਰਾ ਵਾ ਤੁਹਾਡਾ ਤੇ। ਮੈਂ ਲੱਗੀ ਸੌਣ ਤੇ ਮੈਨੂੰ ਨਹੀਂ ਹੁਣ ਉਠਾਉਣਾ।
ਸੌਂ ਜਾ ਸੌਂ ਜਾ, ਥੱਕ ਗਈ ਤੂੰ।
ਹਾਂ, ਕਿਤੇ ਨੀਂਦ ਹਰਾਮ ਕੀਤੀ ਮੇਰੀ ਤੇ।
ਚਾਚੇ ਵੱਲ ਜਾਨਾ। ਲੈ ਚਾਚਾ,
ਉਹ ਆ ਮੰਨਿਆ, ਆ ਜਾ।
ਚੀਜ਼ਾਂ ਤੂੰ ਲੈ ਜਾਨਾ ਤਾਂ ਉਹ ਮੇਰੇ ਦੁਆਲੇ ਹੋ ਜਾਂਦੀਆਂ ਕਿ ਤੇਰੀ ਚਾਚੇ ਨਾਲ ਯਾਰੀ ਆ, ਤੂੰ ਚਾਚੇ ਨੂੰ ਚੀਜ਼ਾਂ ਚੁਕਾਈ ਜਾਂਦਾ ਵਾ।
ਓਏ ਕਾਹਦੀਆਂ ਚੀਜ਼ਾਂ ਖਾਣੀਆਂ ਮੰਨਿਆ, ਮੇਰਾ ਸਾਰਾ ਸਮਾਨ ਖਰਾਬ ਹੋਣ ਡਿਆ। ਮੈਂ ਤੇ ਵੇਖਣ ਡਿਆ ਵੀ ਕੋਈ ਤਰਪਾਲ ਦਾ ਟੁਕੜਾ ਹੋਊਗਾ ਤਾਂ ਮੈਂ ਸਮਾਨ ਦੇ ਉੱਤੇ ਦੇ ਦੂੰਗਾ। ਹੈ
ਪਰ ਉਹਨਾਂ ਵੇਖ ਲਿਆ, ਉਹਨਾਂ ਮੇਰੇ ਗਲ ਪੈਣਾ, ਅੱਗੇ ਮੇਰੇ ਗਲ ਬੜੀਆਂ ਪੈਣ ਡੀਆਂ ਵਾ।
ਕੀ ਆਖੀ ਜਾਂਦੀਆਂ ਹੁਣ ਉਹ?
ਉਹ ਤੇਰੇ ਨਾਲ ਦੀ ਜਿਹੜੀ ਉਹ ਚਾਚੀ ਭੂਆ ਦੀ,
ਕਿਹੜੇ ਮੇਰੇ ਨਾਲ ਦੀ? ਤੇ ਮੇਰੇ ਨਾਲ ਦੀ ਨਾ ਉਹ ਬਣੀ ਤੇ ਨਾ ਕੋਈ ਗੱਲ ਨਾ ਬਾਤ, ਤੂੰ ਮੈਨੂੰ ਓਦਾਂ ਹੀ ਤਵੇ ਲਾਈ ਜਾਂਦਾ ਮੇਰੇ ਤੇ।
ਤੇ ਮੈਨੂੰ ਕਹਿੰਦੀ ਆ ਕਿ ਉਹਦੇ ਨਾਲ ਗੱਲਾਂ ਕਰਨ ਡਿਆ ਸੀ ਤੂੰ। ਮੈਂ ਕਿਹਾ ਉਹ ਤੇ ਮੇਰੇ ਮਾਵਾਂ ਬਰੋਬਰ ਦੀ ਆ।
ਕਿੱਥੇ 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 ਉਹ ਕਿੱਥੇ?
ਉਹ ਚਲ ਗਈ ਆ ਕੇ।
ਅੱਛਾ ਚਲ ਗਈ ਆ।
ਆਹੋ, ਉਹ ਤੇਰੇ ਲਾਗੋਂ ਨਹੀਂ ਉੱਠ ਕੇ ਆਇਆ ਹੁਣੇ ਹੀ, ਉੱਥੋਂ ਮੈਂ ਨੂੰ ਆਇਆ ਵਾਂ।
ਅੱਛਾ ਅੱਛਾ।
ਆਹੋ।
ਉਹ ਮੈਂ ਤਾਂ ਫਿਰ ਕੱਪੜੇ ਬਦਲਣ ਲੱਗ ਪਿਆ, ਮੇਰੇ ਤੇ ਸਾਰੇ ਗਿੱਲੇ ਹੋ ਗਏ।
ਹਾਂ,
ਉਹਨੇ ਇਹ ਇੱਕ ਗੱਲ ਹੈਗੀ, ਉਹ ਉਹਨੇ ਬੜਾ ਦਰਦ ਮਨਾਇਆ ਈ ਉਹ ਮੇਰੀ ਗੱਲ ਦਾ। ਮੇਰੀ ਗੱਲ ਨਹੀਂ ਸਾਰੀ ਉਹ ਕੋ ਸੁਣੀ ਗਈ ਵੀ ਹਾਏ ਕਿੱਦਾਂ ਦਾ ਬੰਦਾ ਤੇ ਕਿੰਨੀ ਜ਼ਮੀਨ ਜਾਇਦਾਦ ਤੇ ਵੇਖ ਛੜਾ ਰਹਿ ਗਿਆ।
ਤੇ ਮੇਰੇ ਨਾਲ ਗਈਆਂ ਲੜ ਤੇ ਮੈਨੂੰ ਰਿਸ਼ਤਾ ਕਰਾ ਉਹਦੀ ਭਤੀਜੀ ਦਾ, ਸਿੱਧੀ ਗੱਲ ਹੀ ਉਹ। ਜਾਂ ਮੈਂ ਨਾਲ ਚੱਲ ਤੇ ਮੈਂ ਲਿਆਉਣੀ ਉਹ।
ਉਹ ਆਖਣ ਡਿਆ ਵੀ ਰਿਸ਼ਤਾ ਲੈਣ ਗਈ ਆ ਤੇ।
ਉਹ ਸਵਾਹ ਗਈ ਰਿਸ਼ਤਾ ਲੈਣ, ਉਹਦਾ ਬਹਾਨਾ ਲੱਭ ਲਿਆ, ਕਹਿੰਦੇ ਲਾਗੇ ਖਲੋਤਾ ਤੂੰ ਆਦੀ ਬੇਇੱਜ਼ਤੀ ਕਰਾਉਣ ਡਿਆ, ਆਊਂ ਜਾਊਂ।
ਹਾਂ
ਮੈਂ ਦੇ ਆ ਜਵਾਬ, ਮੈਂ ਮੈਂ ਆਪੇ ਲੈ ਆਊਂਗਾ।
ਪੁੱਤ ਚੰਗਾ ਕੀਤਾ, ਇਹ ਚਾਚਾ ਹੀ ਤੇਰੇ ਕੰਮ ਆਉਣਾ ਵਾ।
ਹੂੰ। ਮੈਂ ਕਿਹਾ ਮੈਂ ਕਰਦਾ ਪੰਚਾਇਤ ਇਕੱਠੀ ਤੇ ਲੈਣਾ ਆਪਣਾ ਹਿੱਸਾ।
ਹਾਂ ਨਹੀਂ ਲੈ ਕੇ ਇਹ ਇਹ ਕੌਣ ਹੁੰਦੀਆਂ ਹਿੱਸੇ ਵਾਲੀਆਂ?
ਆਹੋ, ਮੈਂ
ਇਹਨਾਂ ਦਾ ਹਿੱਸਾ ਇਹਨਾਂ ਨੂੰ ਦੇ, ਤੂੰ ਆਪਣਾ ਲੈ।
ਕਮਰੇ ਉਠਾਲਦਾ, ਮੈਂ ਕਿਹਾ ਤੂੰ ਪੇਕਿਓਂ ਲੈ ਕੇ ਨਹੀਂ ਆਈ ਏਸੀ
ਕਮਰੇ ਚੋਂ ਠਾਲਤਾ।
ਤੇ ਹੋਰ ਉਹ ਉਹ ਉਹਦੀ ਨਿੱਕੀ ਆ, ਐਡੀ ਲੰਮੀ ਜ਼ਬਾਨ ਉਹਦੀ, ਚਬੜ ਚਬੜ ਕਰਦੀ ਬੋਲਦੀ।
ਹੋਇਓ ਇੰਨੀ ਮਾੜੀ ਗੱਲ ਆ। ਕੋਈ ਨਹੀਂ, ਫਿਕਰ ਨਾ ਕਰ।
ਉਹਦਾ ਗੁੰਗਾ ਜਿਹਾ ਢਿੱਡ ਕੱਢਿਆ, ਉਹ ਥੱਲੇ ਲੱਗਾ ਵਾ।
ਉਹ ਜਿਹੜਾ ਉਹਦੀ ਗੱਲ ਛੱਡ ਦੇ ਤੂੰ ਯਾਰ।
ਆਹੋ,
ਉਹਦੇ ਗੱਲ ਇਹ ਆ ਵੀ ਨਾ ਤੇ ਉਹਨੂੰ ਗੱਲ ਕਰਨੀ ਆਉਂਦੀ ਆ ਤੇ ਉਹ ਗੱਲ ਤੇ ਫੇਰ ਉਹਨੇ ਤੇਰੀ ਗੱਲ ਨਹੀਂ ਮੰਨਣੀ, ਉਹਨੇ ਜਨਾਨੀ ਆਪਣੀ ਦੀ ਗੱਲ ਮੰਨਣੀ ਆ।
ਉਹ ਚੁੱਪ ਰਹਿੰਦਾ ਅੱਜ ਗਲੀ। ਮੈਂ ਕਿਹਾ ਬੋਲ ਇਹਨੂੰ ਕੋ, ਉਹ ਨਹੀਂ ਮੈਂ ਕੀ ਕਵਾਂ, ਮੈਂ ਕੀ ਕਵਾਂ। ਮੈਂ ਕਿਹਾ ਤੂੰ ਤੇ ਗੰਢ ਹੀ ਹੈ ਨਹੀਂ ਆ ਤੇ।
ਪੁੱਤ ਥੋੜਾ ਟਾਈਮ ਕੱਢ, ਕੀ ਆਂਦੇ ਹੁੰਦੇ ਆ, ਦੜ ਵੱਟ ਜਮਾਨਾ ਕੱਢ, ਭਲੇ ਦਿਨ ਆਉਣਗੇ, ਚੰਗੇ ਦਿਨ ਆ ਜਾਣੇ ਆ।
ਹੂੰ ਤੂੰ ਉਹ ਮੈਨੂੰ ਇੱਕ ਰਾਂ ਉਹਦੀ ਭਤੀਜੀ ਨਾਲ ਮਿਲਾ ਦੇ, ਮੈਂ ਆਪੇ ਮਿਲਾ ਲੈਣੀ, ਮਨਾ ਲੈਣਾ ਉਹਨੂੰ।
ਉਹ ਮੈਂ ਡਿਆ ਉਹ ਗੁਰੂਆ ਜੇ ਤੇ ਮੈਂ ਕੋਈ ਗੱਲਬਾਤ ਜੇ ਕਰਨੀ ਹੁੰਦੀ ਹੈ ਤੇ ਉਧਰੋਂ ਤੂੰ ਟਪਕ ਪੈਣਾ ਉੱਥੇ, ਉਹ ਡਰ ਕੇ ਹੀ ਖਰੇ ਭੱਜ ਜਾਂਦੀ ਆ ਤੇਰੇ ਵੱਲ ਵੇਖ ਕੇ ਹੀ।
ਤੇ ਤੂੰ ਮੈਨੂੰ ਗੱਲ ਤੇ ਕਰ ਲੈਣ ਦੇ ਉਹਨਾਂ।
ਉਹ ਚੱਲ ਉਹ ਚੱਲ ਤੂੰ ਉੱਥੇ ਤੇ ਮੈਂ ਆਉਣਾ, ਜੇ ਲੱਭਦੀ ਤਰਪਾਲ ਮੈਂ ਲੈ ਆਉਣਾ, ਕੋਈ ਨਹੀਂ।
ਜੇ ਟੁਕੜਾ ਟਕੜਾ ਕੋਈ ਹੋਊਗਾ ਤੇ ਲੈ ਆਵੀਂ ਚੰਗਾ।
ਆ ਲੈ ਆਊਂ, ਜੇ ਉਹਨਾਂ ਵੇਲੇ ਤੇਰੇ ਗੱਲ ਪੈ ਜਾਣਾ ਈ ਉਹ। ਚੱਲ ਤੂੰ ਉੱਥੇ।
ਚੱਲ ਆ ਜਾ ਫਿਰ ਉੱਥੇ ਆ ਜਾ, ਫਿਰ ਬਹਿ ਕੇ ਗੱਲਾਂ ਕਰਦੇ ਆ।
ਆ ਚੱਲ।
ਹੈਂ?
ਚੱਲ।
ਆਹੋ, ਵੇਖ ਵੇਖ ਕੇ ਤੇ ਲੈ ਆਵੀਂ ਮੇਰਾ ਪੁੱਤ।
ਮੈਂ ਲੱਭਦਾ, ਤੂੰ ਚੱਲ ਉੱਥੇ।
ਆਹੋ, ਵੇਖ ਲਿਆਵੀਂ ਜ਼ਰੂਰ ਚੰਗਾ।
ਉਹ ਚੰਗਾ ਚੰਗਾ।
ਜੇ ਨਾ ਹੋਊਗਾ ਨਾ ਤੇ ਬੋਰੇ ਬਾਰੇ ਹੋਣਗੇ ਨਾ, ਉਹ ਲੈ ਆਵੀਂ ਮੇਰਾ ਪੁੱਤ।
ਚੰਗਾ ਚੰਗਾ।
ਆਹੋ, ਆ ਜਾ ਆ ਜਾ।
ਲੈ ਵੀ ਜਿਹਨੂੰ ਜਿਹੜਾ ਵੀ ਨਾ ਉਹ ਲੁੱਟਣ ਤੇ ਪਿਆ, ਮੈਨੂੰ ਲੁੱਟਣ ਤੇ ਪਿਆ। ਇਹਨੂੰ ਤਰਪਾਲ ਚਾਹੀਦੀ ਆ ਤੇ ਮੈਨੂੰ ਜਨਾਨੀ ਚਾਹੀਦੀ ਆ। ਜਨਾਨੀ ਚੰਗੀ ਆ ਕਿ ਤਰਪਾਲ ਚੰਗੀ ਆ? ਚੱਲ ਤਰਪਾਲ ਦਿੰਨਾ, ਬੋਰੇ ਬੋਰੇ ਲੱਭ ਕੇ ਆਪੇ ਛਿਲੂਗਾ, ਜਨਾਨੀ ਤੇ ਲਿਆਈਏ।